ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਗੱਲ ਕੀਤੀ ਜਾਂਦੀ ਸੀ ਕਿ ਨੂੰਹ ਲਿਆਣੀ ਏ ਤੇ ਲਾਹੌਰ ਤੋਂ ਲਿਆਣੀ ਏ। ਜੇ ਇਹ ਲਕੀਰ ਮਨਜ਼ੂਰ ਨਾ ਹੁੰਦੀ ਤੇ ਬੇਬੇ ਦੀ ਨੂੰਹ ਜਿਹੜੀ ਉਹ ਲਾਹੌਰ ਤੋਂ ਲੈ ਕੇ ਆਣੀ ਸੀ। ਤੇ ਇਹ ਸੱਚ ਸਾਬਤ ਕਰ ਦਿੱਤਾ ਹੈ ਚੜ੍ਹਦੇ ਪੰਜਾਬ ਦੇ ਇੱਕ ਨੌਜਵਾਨ ਨੇ, ਤੇ ਉਹਨੇ ਨੂੰਹ ਜਿਹੜੀ ਹੈ ਉਹ ਲਹਿੰਦੇ ਪੰਜਾਬ ਦੀ ਇੱਕ ਮੁਸਲਮਾਨ ਕੁੜੀ ਦੇ ਨਾਲ ਵਿਆਹ ਕਰ ਲਿਆ ਤੇ ਉਹ ਹੁਣ ਇਸ ਟਾਈਮ Amritsar ਦੇ ਵਿੱਚ ਨੇ। ਤੇ ਅੱਜ ਅਸੀਂ ਗੱਲ ਕਰਾਂਗੇ ਇਹਨਾਂ ਦੇ ਬਾਰੇ, ਕਿਵੇਂ ਸ਼ਾਦੀ ਹੋਈ, ਕੀ ਆਂਦੇ ਨੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਚੱਲਨੇ ਆਂ ਇਸ ਵੀਡੀਓ ਦੀ ਤਰਫ, ਫਿਰ ਕਰਨੇ ਆਂ ਗੱਲਬਾਤ।
ਨੇ ਉਹ ਗਾਣੇ ਨੂੰ ਫੇਲ ਕਰ ਦਿੱਤਾ। ਉਹ ਕਹਿੰਦੇ ਨਾ, ਜੇ ਹੁੰਦੀ ਨਾ ਸੰਤਾਲੀ ਵਿੱਚ ਲਕੀਰ ਮਨਜ਼ੂਰ ਤੇ ਨੂੰਹ ਬੇਬੇ ਲਈ ਲਿਆਉਣੀ ਸੀ ਲਾਹੌਰ ਤੋਂ ਜ਼ਰੂਰ, ਪਰ ਉਹ ਗਾਣਾ ਫੇਲ ਹੋ ਗਿਆ ਜੀ। ਸੋਨੂ ਭਾਜੀ ਵਾਕਈ ਨੂੰਹ ਜਿਹੜੀ ਆ ਬੇਬੇ ਵਾਸਤੇ ਲਾਹੌਰ ਤੋਂ ਹੀ ਲੈ ਆਇਆ ਜੀ। ਬਿਲਕੁਲ।
ਮੇਰੀ ਤੇ ਇਹੀ ਖਾਸ ਰਿਕੁਐਸਟ ਇਹੀ ਹੈ ਸਰਕਾਰਾਂ ਅੱਗੇ ਵੀ, ਨਾਸਰ ਭਾਈ ਅੱਗੇ ਵੀ ਤੇ ਭਾਈ ਸਿੱਧੂ ਅੱਗੇ ਵੀ ਕਿ ਆਪਾਂ ਇਹ ਮੈਸੇਜ ਪਹੁੰਚਾਈਏ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ। ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਜੋੜੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਹਦੇ ਵਿੱਚ ਲਾੜਾ ਇੰਡੀਆ ਦਾ ਏ ਤੇ ਦੁਲਹਨ ਜਿਹੜੀ ਹੈ ਉਹ ਪਾਕਿਸਤਾਨ ਦੀ ਹੈ ਜੀ। ਚੱਲਦੇ ਆ ਉਹਨਾਂ ਦੇ ਕੋਲ ਤੇ ਚੱਲ ਕੇ ਅ, ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਇਹ ਵਿਆਹ ਹੋਇਆ ਹੈ ਜੀ, ਇਹ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਕੰਪਲੀਟ ਹੋਇਆ, ਕੀ ਕੀ ਉਹਨਾਂ ਨੂੰ ਇਸ ਵਿਆਹ ਦੇ ਦੌਰਾਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਦੋਵਾਂ ਦੇਸ਼ਾਂ ਦੀਆਂ ਸਰਹੱਦਾਂ ਦੇ ਆਰ ਪਾਰ ਦਾ ਮਾਮਲਾ ਹੈ ਜੀ, ਠੀਕ ਹੈ ਜੀ। ਤੇ ਕਿਹੜੇ-ਕਿਹੜੇ ਕਾਗਜ਼ ਇਹਨਾਂ ਨੂੰ ਇੱਥੇ ਵਰਤਣੇ ਪਏ, ਕਿਹੜੀਆਂ-ਕਿਹੜੀਆਂ ਔਕੜਾਂ ਆਈਆਂ ਤੇ ਕਿਸ ਤਰੀਕੇ ਦੇ ਨਾਲ ਇਸ ਵਿਆਹ ਨੂੰ ਜਿਹੜਾ ਸੀ ਉਹਨਾਂ ਨੇ ਕੰਪਲੀਟ ਕੀਤਾ ਜੀ, ਠੀਕ ਹੈ ਜੀ। ਇਹ ਸਾਰੀਆਂ ਗੱਲਾਂ ਜਾਣਨ ਲਈ ਚੱਲਦੇ ਹਾਂ ਜੀ ਤੇ ਮਿਲਦੇ ਹਾਂ ਜੀ ਉਸ ਜੋੜੀ ਦੇ ਨਾਲ। ਕਿਆ ਬਾਤ ਹੈ ਜੀ। ਅੱਛਾ, ਇਹ ਇਹ ਘਰ ਇਹ ਘਰ ਹੈ ਜੀ ਉਹਨਾਂ ਦਾ?
ਇਹ ਘਰ ਹੈ ਉਹਨਾਂ ਦਾ ਜੀ।
ਅੱਛਾ, ਫਿਰ ਨਾਲ ਖੇਤੀਬਾੜੀ ਦਾ ਵੀ ਕੰਮ ਆ ਉਹਨਾਂ ਦਾ? ਕਿਆ ਬਾਤ ਹੈ, ਵ੍ਰਿਕਸ਼ ਵਗੈਰਾ ਅੱਛੇ ਲਗਾਏ ਹੋਏ ਹੈ।
ਬਹੁਤ ਵਧੀਆ ਜੀ।
ਅੱਛਾ ਅੱਛਾ, ਇਹ ਭੈਣ ਜੀ ਬੈਠੇ ਹੋਏ ਨੇ।
ਇਹ ਇਹ ਨੇ ਤੁਹਾਨੂੰ ਮਿਲਾ ਰਹੇ ਜਿਨ੍ਹਾਂ ਨੂੰ ਨਾ, ਇਹ ਸਾਡੇ ਪਾਕਿਸਤਾਨ ਤੋਂ ਰਹਿ ਰਹੇ ਨੇ ਇੱਥੇ ਆ ਕੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ ਭਾਈ।
ਕੈਸੇ ਹੋ ਭੈਣ ਜੀ? ਠੀਕ ਹੋ ਜੀ?
ਠੀਕ ਠਾਕ, ਅੱਲਾ ਦਾ ਸ਼ੁਕਰ ਹੈ, ਤੁਸੀਂ ਸੁਣਾਓ?
ਕਿਆ ਬਾਤ ਹੈ ਜੀ। ਕੀ ਕਰ ਰਹੇ ਭੈਣ ਜੀ?
ਬਸ ਕੁਛ ਨਹੀਂ, ਬਸ ਖੇਤਾਂ ਨੂੰ ਹੁਣ ਮੌਸਮ ਜਿਹਾ ਉਂਝ ਦਾ ਹੋਇਆ ਸੀ ਕਿ ਬਾਹਰ ਆ ਕੇ ਬਹੀਏ।
ਅੱਛਾ।
ਹਾਂਜੀ।
ਤੇ ਕੋਈ ਕੰਮ ਕੁਮ ਕਰਵਾ ਰਹੇ ਥੋੜਾ ਬਹੁਤ?
ਹਾਂਜੀ, ਅਹ ਭਾਜੀ ਨੂੰ ਕਹਿੰਦੇ ਸਾਂ ਕਰੀਏ ਡੰਗਰਾਂ ਦਾ ਕੰਮ, ਪੱਠੇ ਪੁੱਠੇ ਪਾਈਏ ਉਹਨਾਂ ਵਿਚਾਰਿਆਂ ਨੂੰ ਵੀ।
ਅੱਛਾ ਅੱਛਾ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ। ਇਹ ਫਿਰ ਨਾਲ ਤੁਸੀਂ ਇਹ ਪਸ਼ੂ ਵਗੈਰਾ ਵੀ ਰੱਖੇ ਹੋਏ ਜੀ?
ਹਾਂਜੀ, ਨਾਲ ਰੱਖੇ, ਮੇਰੇ ਹਸਬੰਡ ਉਹ ਕੰਮ ਕਰਦੇ ਪਏ ਜੇ।
ਅੱਛਾ।
ਤੇ ਹਾਂਜੀ, ਆ ਘਰ ਬੱਚੇ ਪੜ੍ਹਨ ਦੇ ਸਕੂਲੋਂ ਆਏ ਸੀਗੇ।
ਤੇ ਇਹ ਫਿਰ ਘਰ ਆ ਜੀ, ਹੈ ਨਾ? ਕਿਆ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡੇ ਜੀ?
ਠੀਕ ਹੋ ਜੀ?
ਠੀਕ ਠਾਕ ਜੀ।
ਅੱਛਾ, ਕੀ ਚੱਲ ਰਿਹਾ ਜੀ ਫਿਰ ਆਪਣਾ?
ਮਾਲ ਡੰਗਰ ਦਾ ਜੀ।
ਮਾਲ ਡੰਗਰ ਦਾ ਚੱਲ ਰਿਹਾ?
ਹਾਂਜੀ, ਬਿਲਕੁਲ।
ਫਿਰ ਤੁਸੀਂ ਆਪਣਾ ਇਹ ਵਪਾਰ ਦਾ ਹੀ ਕੰਮ ਕਰਦੇ ਜੀ?
ਹਾਂਜੀ, ਬਿਲਕੁਲ ਜੀ।
ਮਤਲਬ ਇਹ ਵਪਾਰ ਤੇ ਡੰਗਰ ਵਗੈਰਾ ਲਈ ਵੇਚੀ ਜਿਹੜੀ ਆ?
ਲਈ ਵੇਚੀ ਦੇ ਨਾਲ ਖੇਤੀਬਾੜੀ ਦਾ ਕਰ।
ਨਾਲ ਖੇਤੀਬਾੜੀ ਦਾ।
ਹਾਂਜੀ।
ਚਲੋ ਜੀ, ਤੁਸੀਂ ਇੱਧਰੋਂ ਫ੍ਰੀ ਹੋਵੋ, ਫਿਰ ਅੱਜ ਤੁਹਾਡੇ ਨਾਲ ਕਰਦੇ ਆ ਕੋਈ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ। ਭੈਣ ਜੀ, ਫਿਰ ਖੇਤੀਬਾੜੀ ਤੇ ਨਾਲ ਵਪਾਰ?
ਹਾਂਜੀ, ਨਾਲ ਵਪਾਰ ਕਰਦੇ ਆ, ਨਾਲ ਖੇਤੀਬਾੜੀ ਕਰਦੇ ਆ। ਮਾਸ਼ਾਅੱਲਾ ਸੰਦ ਸਾਰੇ ਆਪਣੇ ਆ, ਮਸ਼ੀਨਰੀ ਸਭ ਕੁਝ ਆਪਣੀ ਮਿਹਨਤ ਨਾਲ।
ਅੱਛਾ, ਇਹ ਟਰੈਕਟਰ ਵਗੈਰਾ ਫਿਰ ਸਾਰਾ ਆਪਣੇ?
ਹਾਂਜੀ, ਟਰੈਕਟਰ ਇਹ ਮਾਸ਼ਾਅੱਲਾ ਹਰ ਮਸ਼ੀਨਰੀ, ਮਤਲਬ ਬਿਜਾਈ ਦੀ, ਹਰ ਐਗਰੀਕਲਚਰ ਦੀ ਮਤਲਬ ਮਸ਼ੀਨ ਆਪਣੀ ਹੈ।
ਕਿਆ ਬਾਤ ਹੈ ਜੀ। ਹਾਂਜੀ। ਅੱਛਾ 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 ਇਹ ਟਰੈਕਟਰ ਰੱਖਿਆ ਹੋਇਆ ਜੀ ਫਿਰ, ਹਨਾ?
ਹਾਂਜੀ। ਹਾਂਜੀ, ਟਰੈਕਟਰ ਰੱਖਿਆ ਜੀ।
ਕੀ ਬਾਤ ਹੈ। ਗੱਡੀ ਵੀ ਰੱਖੀ ਮੇਰੀ ਭੈਣ ਨੇ ਫਿਰ। ਕੀ ਬਾਤ ਹੈ ਜੀ। ਇਹ ਮੋਟਰਸਾਈਕਲ ਤਾਂ ਵਾਹਵਾ ਰੱਖੇ ਹੋਏ ਆ ਤੁਸੀਂ, ਹੈਂ?
ਹਾਂਜੀ, ਇਹ ਬਸ ਅਹ, ਦੁੱਧ ਲਈ ਜੇ ਡੇਅਰੀ ਦੇ ਤੇ ਵੈਸੇ ਉਹ ਆਉਣ ਜਾਣ ਲਈ ਜਦੋਂ ਵਪਾਰ ਨੂੰ ਜਾਂਦੇ ਨੇ, ਵੱਡਾ ਮੋਟਰਸਾਈਕਲ ਤਾਂ ਲੈ ਕੇ ਜਾਂਦੇ ਜੇ। ਉਹ ਐਕਟਿਵਾ ਜਦੋਂ ਇਹ ਨਹੀਂ ਆਉਂਦੇ ਘਰ, ਉਦੋਂ ਬੱਚਿਆਂ ਨੂੰ ਲੈ ਕੇ ਜਾਂਦੀ ਜਾਂ ਬੱਚੇ ਟਿਊਸ਼ਨ ਵਗੈਰਾ ਚਲੇ ਜਾਂਦੇ ਜੇ।
ਅੱਛਾ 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 ਅੱਛਾ। ਜੀ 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 ਜੀ।
ਹਾਂਜੀ।
ਇਹ ਫਿਰ ਪੱਠੇ ਵਗੈਰਾ ਮ- ਲਿਆਏ ਆ ਫਿਰ, ਹੈ ਨਾ?
ਹਾਂਜੀ, ਭਾਜੀ ਲੈ ਕੇ ਆਏ ਨੇ ਤੇ ਹੁਣ ਕਹਿੰਦੇ ਸੀ ਕਿ ਉਹਨਾਂ ਦਾ ਵੀ ਵਿਚਾਰਿਆਂ ਨਾਲ ਤਿਆਰੀ ਕਰੀਏ।
ਅੱਛਾ ਅੱਛਾ ਅੱਛਾ।
ਹਾਂਜੀ, ਉਹਨਾਂ ਦਾ ਵੀ ਟਾਈਮ ਹੋ ਗਿਆ ਹੁਣ।
ਕਿੱਦਾਂ ਦਾ ਮਾਹੌਲ ਲੱਗ ਰਿਹਾ ਭੈਣ ਜੀ ਤੁਹਾਨੂੰ ਇੱਧਰਲੇ ਬੰਨੇ ਇੱਥੇ?
ਮੈਨੂੰ ਤੇ ਬਹੁਤ ਹੀ ਅੱਛਾ ਲੱਗ ਰਿਹਾ ਕਿਉਂਕਿ ਆਪਣੇ ਹੱਥੀਂ ਸਭ ਕੁਝ ਕਰੀਦਾ ਏ।
ਜੀ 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 ਜੀ
ਹਾਂਜੀ, ਤੇ ਬਹੁਤ ਹੀ ਅੱਛਾ ਲੱਗਦਾ ਵੇ ਕਰਕੇ, ਨਾਲ ਸਾਰਿਆਂ ਦੇ ਮਿਲ ਕੇ ਰਹਿ ਕੇ।
ਅੱਛਾ।
ਹਾਂਜੀ, ਕੋਈ ਮੈਨੂੰ ਇਸ ਤਰ੍ਹਾਂ ਦਾ ਨੈਗੇਟਿਵ ਕੋਈ ਨਹੀਂ ਫੀਲ ਹੁੰਦਾ ਜੇ।
ਅੱਛਾ।
ਹਾਂਜੀ,
ਕਿ ਮੰਨ ਲਓ ਤੁਸੀਂ ਪਾਕਿਸਤਾਨ ਤੋਂ ਆਏ ਹੋ ਜਾਂ ਕਿਸ ਤਰ੍ਹਾਂ ਵਾ, ਤੇ ਮੰਨ ਲਓ ਇੱਧਰ ਤੁਹਾਨੂੰ ਕੋਈ ਲੱਗਾ ਜਾਂ ਉੱਧਰ ਜਾਂ ਇੱਧਰ ਚ ਕੋਈ ਜ਼ਿਆਦਾ ਫਰਕ?
ਮੈਨੂੰ ਤੇ ਕੋਈ ਫਰਕ ਨਹੀਂ ਜੇ ਲੱਗਾ, ਲੇਕਿਨ ਸਭ ਕੁਐਸਚਨ ਕਹਿੰਦੇ ਕਿ ਕੀ ਫਰਕ ਹੈ। ਫਰਕ ਕੁਛ ਨਹੀਂ ਜੀ ਹੁੰਦਾ, ਸੇਮ ਹੀ ਹੈ। ਉੱਧਰ ਵੀ ਭੈਣ ਭਰਾ ਸੇਮ ਆ, ਇੱਧਰ ਵੀ ਆਪਾਂ ਸੇਮ ਹੀ ਜੇ।
ਜੀ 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 ਜੀ
ਹਾਂਜੀ, ਬਹੁਤ ਪਿਆਰ ਮੁਹੱਬਤ ਮਿਲਦਾ, ਇੱਕ ਜਗ੍ਹਾ ਤੇ ਰਹਿ ਰਹੇ ਆ, ਇਕੁਅਲੀ ਸਭ ਕੁਝ ਮੇਰੀ ਨਜ਼ਰ 'ਚ ਤੇ ਇਕੁਅਲੀ ਨੇ ਸਭ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਮਾਸ਼ਾਅੱਲਾ ਬਹੁਤ ਵਧੀਆ।
ਕੀ ਬਾਤ ਹੈ ਜੀ।
ਆਪਣੇ ਕੁਝ ਬਾਹਰ ਹੀ ਜੇ, ਆਓ ਤਾਂ।
ਕੁਝ ਬਾਹਰ ਵੀ ਹੈ? ਅੱਛਾ ਅੱਛਾ ਅੱਛਾ, ਕੀ ਬਾਤ ਹੈ ਜੀ। ਅੱਛਾ, ਇਹ
ਆ ਮਤਲਬ ਹਾਲ ਜਿਹੜੀ ਏਰੀਆ ਆਪਣੇ ਕੋਲ ਜੇ ਆ ਸੰਦ, ਹਾਂਜੀ।
ਅੱਛਾ, ਇਹ ਤਵੀਆਂ ਕਿਆ ਬਾਤ ਹੈ ਜੀ।
ਵਗੈਰਾ, ਟਰਾਲਾ, ਹਾਂਜੀ। ਜਾਨਵਰ ਵਗੈਰਾ ਆਪਣੇ ਉਹ ਜੇ। ਸਾਰੇ ਜਾਨਵਰ।
ਅੱਛਾ ਜੀ। ਅੱਛਾ ਅੱਛਾ ਅੱਛਾ, ਉਹ ਬਾਹਰ ਜਿਹੜੀਆਂ ਮੱਝਾਂ ਬੈ- ਬੱਝੀਆਂ ਹੋਈਆਂ ਵਾ?
ਉਹ ਮੱਝਾਂ ਬੱਝੀਆਂ ਉਹ ਸਾਰੀਆਂ, ਹਾਂਜੀ, ਹਾਂਜੀ, ਆਪਣੀਆਂ ਜੀ।
ਆਪਣੀਆਂ ਹੀ ਆ ਜੀ। ਅੱਛਾ। ਅੱਛਾ, ਤੇ ਇਹ ਵੀ ਦੇਖੋ, ਇੱਧਰ ਵੀ ਤੁਹਾਡੇ ਸੰਦ ਸਾਰੇ ਪਏ ਹੋਏ ਆ।
ਪਾਉਣ ਵਾਲਾ ਜਿੰਦਰਾ ਇਹ, ਹੱਲਾਂ ਇਹ।
ਇਹ ਦੇਖੋ ਜੀ, ਕੀ ਬਾਤ ਹੈ ਜੀ, ਵਾਹ ਜੀ ਵਾਹ। ਇਹ ਦੇਖ ਸਕਦੇ ਹੋ ਜੀ, ਇਹ- ਇਹ ਸੰਦ ਨੇ ਇੱਧਰ, ਹੱਲਾਂ ਨੇ ਜੀ।
ਹਾਂਜੀ।
ਕੀ ਬਾਤ ਹੈ ਜੀ। ਤੇ ਇਹ ਫਿਰ ਆਹ ਟਰਾ ਇਹ ਟਰਾਲਾ ਆਪਣਾ?
ਇਹ ਟਰਾਲਾ ਜੇ ਤੇ।
ਕੀ ਬਾਤ ਹੈ ਜੀ, ਬਹੁਤ ਵਧੀਆ ਜੀ।
ਕੁਛ ਦੋ ਸੰਦ ਰਿਪੇਅਰ ਹੋਣ ਗਏ ਨੇ।
ਅੱਛਾ ਜੀ।
ਆਣਗੇ, ਹਾਂਜੀ। ਦੋ ਦਿਨ ਵਿੱਚ ਆਣਗੇ।
ਅੱਛਾ ਅੱਛਾ ਅੱਛਾ।
ਆ ਮਤਲਬ ਆਪਣੇ ਮਾਸ਼ਾਅੱਲਾ ਡੰਗਰ ਜੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ।
ਕੀ ਬਾਤ ਹੈ ਭੈਣ ਜੀ, ਤੁਸੀਂ ਤੇ ਅਹ, ਕੀ ਕਹਿੰਦੇ ਆ ਕਿ ਇੱਕ ਪੂਰੀ ਸਵਰਗ ਸਵਰਗ ਦੇ ਵਿੱਚ, ਬਿਲਕੁਲ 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 ਜੀ, ਕੀ ਬਾਤ ਹੈ।
ਚ, ਕਹਿੰਦੇ ਨਾ ਕਿ ਪਾਕਿਸਤਾਨ ਦੀ ਯਾਦ ਜਾਂ ਉਹ ਵੈਸੇ ਉਹ ਯਾਦ ਆਪਣੀ ਵੱਖਰੀ ਹੈ ਨਾ।
ਹਾਂਜੀ।
ਲੇਕਿਨ ਮੈਂ ਇੱਥੇ ਬਹੁਤ ਖੁਸ਼ ਹਾਂ ਇਹਨਾਂ ਚੀਜ਼ਾਂ ਦੇ ਵਿੱਚ।
ਹਾਂ।
ਮਾਸ਼ਾਅੱਲਾ ਮੈਂ ਆਪ ਹੱਥੀਂ ਕਰਦੀ।
ਭੈਣ ਜੀ, ਫਿਰ ਜਿਸ ਤਰ੍ਹਾਂ ਆਪਾਂ ਅ, ਲਾਗੇ ਸਿੱਖ ਨੇ, ਹਿੰਦੂ ਨੇ ਸਾਰੇ, ਮਤਲਬ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤੁਹਾਨੂੰ ਇੱਥੇ ਜਿਹੜਾ ਸਾਰਾ?
ਸਾਰੇ ਹੀ ਇੱਥੇ ਨੇ, ਸਿੱਖ ਵੀ ਨੇ, ਸਾਥ ਬਹਿੰਦੇ ਨੇ, ਖਲੋਂਦੇ ਨੇ, ਉੱਠਦੇ ਨੇ, ਬਹਿੰਦੇ ਨੇ। ਅਸੀਂ ਵੀ ਜਾਂਦੇ ਹਾਂ ਉਹਨਾਂ ਦੇ ਘਰ, ਉਹ ਵੀ ਸਾਡੇ ਘਰ ਆਉਂਦੇ ਨੇ। ਇੱਥੇ ਕੋਈ ਵਿਚਾਰ ਨਹੀਂ ਕਰਦਾ। ਅ- ਗੱਲ ਆ ਜਾਂਦੀ ਨਾ ਪਾਕਿਸਤਾਨ ਤੋਂ ਆਈ ਇੱਥੇ ਵਸਨੀਕ, ਲੇਕਿਨ ਮੈਨੂੰ ਤੇ ਇੱਥੇ ਕੋਈ ਨਹੀਂ ਇਕੁਅਲ ਈ ਲੱਗਦਾ, ਬਹੁਤ ਅੱਛਾ ਲੱਗਦਾ।
ਸਾਰੇ ਪਿਆਰ ਦਿੰਦੇ ਤੁਹਾਨੂੰ?
ਸਾਰੇ ਪਿਆਰ ਦਿੰਦੇ ਨੇ।
ਜੀ, ਇਹ ਇਹਨਾਂ ਦੇ ਸਾਰੇ ਪਸ਼ੂ ਨੇ ਜੀ, ਇਹ ਬੰਨ੍ਹੇ ਹੋਏ ਨੇ ਜੀ। ਤੇ ਸਾਡੇ ਸੋਨੂ ਭਾਜੀ ਹੋ ਗਏ ਨੇ ਫ੍ਰੀ ਮੇਰੇ ਖਿਆਲ ਨਾਲ, ਹੈ ਨਾ? ਸੋਨੂ ਭਾਜੀ, ਮੌਜਾਂ ਲਾਈਆਂ ਤੁਸੀਂ ਤੇ, ਹੈ। ਕਿਆ ਬਾਤ ਹੈ ਜੀ। ਇਹ ਦੇਖ ਸਕਦੇ ਹੋ ਜੀ, ਸਾਡੇ ਸੋਨੂ ਭਾਈ ਨੇ ਉਹ ਗਾਣੇ ਨੂੰ ਫੇਲ ਕਰ ਦਿੱਤਾ। ਉਹ ਕਹਿੰਦੇ ਨਾ, ਜੇ ਹੁੰਦੀ ਨਾ ਸੰਤਾਲੀ ਵਿੱਚ ਲਕੀਰ ਮਨਜ਼ੂਰ, ਤੇ ਨੂੰਹ ਬੇਬੇ ਲਈ ਲਿਆਉਣੀ ਸੀ ਲਾਹੌਰ ਤੋਂ ਜ਼ਰੂਰ, ਪਰ ਉਹ ਗਾਣਾ ਫੇਲ ਹੋ ਗਿਆ ਜੀ। ਸੋਨੂ ਭਾਜੀ ਵਾਕਈ ਨੂੰਹ ਜਿਹੜੀ ਆ ਬੇਬੇ ਵਾਸਤੇ ਲਾਹੌਰ ਤੋਂ ਹੀ ਲੈ ਆਏ ਆ ਜੀ। ਠੀਕ ਲੱਗੇ।
ਬੱਚੇ ਆਏ ਹੁਣੇ, ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਸਕੂਲ ਤੋਂ ਆਏ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਓ ਭਾਈ, ਬੱਚਿਆਂ ਨਾਲ ਵੀ ਤੁਹਾਨੂੰ ਮਿਲਾਨੇ ਆਂ ਜੀ। ਕਿਆ ਬਾਤ ਹੈ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਬੱਚੇ ਪੜ੍ਹ ਰਹੇ ਨੇ ਜੀ?
ਹਾਂਜੀ, ਬੱਚੇ ਪੜ੍ਹ ਰਹੇ ਨੇ, ਸਕੂਲ ਤੋਂ ਆਏ ਜੇ ਹੁਣੇ ਹੀ ਖਾਣਾ।
ਅੱਛਾ, ਅੱਛਾ, ਅੱਛਾ। ਕਿੰਨੇ ਸਾਲ ਹੋ ਗਏ ਆ ਭੈਣ ਜੀ ਤੁਹਾਡੇ ਮੈਰਿਜ ਨੂੰ ਤੁਹਾਡੇ ਨੂੰ?
ਮੇਰੀ ਮੈਰਿਜ ਨੂੰ ਆ ਤੇਰ੍ਹਵਾਂ ਸਾਲ ਲੱਗਾ ਭਾਜੀ।
ਤੇਰ੍ਹਵਾਂ ਸਾਲ ਚੱਲਿਆ ਜੀ।
ਤੇਰ੍ਹਵਾਂ ਸਾਲ। ਆਹ ਮੇਰੀ ਬੜੀ ਬੇਟੀ ਹੈ।
ਅੱਛਾ ਜੀ।
ਆਹ ਛੋਟੀ ਬੇਟੀ।
ਕੀ ਨਾਮ ਹੈ ਬੇਟਾ ਤੁਹਾਡਾ?
My name is Tarannum.
My name is Tarannum, very good. ਬੇਟਾ, ਤੁਹਾਡਾ ਕੀ ਨਾਮ ਹੈ?
My name is Javeria Shafiq.
Very good. School ਜਾ ਰਹੇ?
ਜੀ।
ਵਧੀਆ ਪੜ੍ਹ ਰਹੇ?
ਹਾਂਜੀ।
ਤੇ ਬੇਟਾ ਜੀ ਇੱਕ?
ਬੇਟਾ ਉਹ ਅੰਦਰ ਜੇ।
ਅੱਛਾ, ਅੱਛਾ।
ਜੀ।
ਠੀਕ ਹੈ ਜੀ।
ਉਹ ਇਹਨਾਂ ਨਾਲ ਰੁੱਸਿਆ ਹੋਇਆ ਜੇ।
ਅੱਛਾ, ਰੁੱਸਿਆ ਹੋਇਆ ਵਾ।
ਸ਼ਾਮਾਨ।
ਠੀਕ ਹੈ ਜੀ।
ਸੁਣੋ।
ਓਹੋ, ਅੱਛਾ, ਥੋੜਾ ਨਾਰਾਜ਼ ਚੱਲ ਰਿਹਾ ਸ਼ਾਮਾਨ।
ਹਾਂਜੀ, ਆਹ ਵੇਖੋ ਮੇਰਾ ਬੇਟਾ ਜੀ, ਸ਼ਾਮਾਨ ਇਹਦਾ ਨਾਮ ਹੈ। ਚੁੱਪ, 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 ਚੁੱਪ।
ਲਓ ਜੀ ਦੋਸਤੋ, ਦੇਖ ਸਕਦੇ ਹੋ ਜੀ ਸ਼ਾਦੀ ਦੇ ਟਾਈਮ ਦੀਆਂ ਤਸਵੀਰਾਂ। ਕਿਆ ਬਾਤ ਹੈ ਜੀ। ਇਹ ਦੇਖ ਸਕਦੇ ਹੋ ਜੀ, ਇਹਦੇ ਵਿੱਚ ਤੁਹਾਡੇ ਮੰਮੀ ਡੈਡੀ ਦੇ ਨਾਲ, ਹੈ ਨਾ?
ਹਾਂਜੀ।
ਅੱਛਾ, ਅੱਛਾ।
Mother in law and father in law ਆ ਜੀ।
ਠੀਕ।
ਇਹਦੇ ਵਿੱਚ ਮੇਰੇ ਬ੍ਰਦਰ ਹੈ ਤੇ ਉਧਰ ਸਿਸਟਰ ਨੇ।
ਬ੍ਰਦਰ ਤੇ ਸਿਸਟਰ ਨੇ ਕਿਆ ਬਾਤ ਹੈ ਜੀ।
ਜੀ।
ਇਹ ਕਿੰਨੀ ਏਜ ਸੀ ਜੀ ਤੁਹਾਡੀ ਉਦੋਂ ਸ਼ਾਦੀ ਜਦੋਂ ਹੋਈ ਹੈ?
ਮੇਰੀ ਉਦੋਂ ਇੱਕੀ ਇਅਰ ਸੀ ਜੀ।
ਇੱਕੀ ਇਅਰ।
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਇਹ ਬੇਟਾ ਤੁਹਾਡਾ ਨਾਮ ਕੀ ਹੈ?
ਸ਼ਾਮਨ।
ਸ਼ਾਹ ਇਮਾਨ।
ਹਾਂਜੀ।
ਵੈਰੀ ਗੁੱਡ, ਕਿਆ ਬਾਤ ਹੈ ਜੀ। ਇਹ ਦੋ ਅਹ, ਮਾਸ਼ਾਅੱਲਾ ਇਹ ਬੱਚੀਆਂ ਨੇ ਜੀ ਦੋਨੋਂ, ਠੀਕ ਹੈ ਜੀ। ਇਹ ਆ ਜੀ ਅਹ, ਬਹੁਤ ਹੀ ਖੂਬਸੂਰਤ ਜਿਹਾ ਅੱਜ ਪਰਿਵਾਰ ਜਿਹੜਾ ਸਾਨੂੰ ਮਿਲਿਆ ਹੈ ਜੀ। ਅਹ, ਸਰ, ਕਿਸ ਤਰੀਕੇ ਦੇ ਨਾਲ ਇਹ ਫਿਰ ਸਾਰਾ ਜਿਹੜਾ ਇਹ ਤਾਲਮੇਲ ਬਣਿਆ ਜੀ, ਇਹ ਜਿਹੜਾ ਤੁਹਾਡਾ ਮੈਰਿਜ ਤੁਹਾਡੀ ਹੋਈ ਆ, ਇਹ ਕੀ ਸਟੋਰੀ ਬਣੀ ਜੀ, ਕਿਸ ਤਰੀਕੇ ਨਾਲ ਹੋਈ ਜੀ ਸਾਰੀ?
ਸਰ, ਜਦੋਂ ਪਾਰਟੀਸ਼ਨ ਹੋਈ ਨਾ ਆਪਣੀ ਉੱਨੀ ਸੌ ਸੰਤਾਲੀ।
ਉੱਨੀ ਸੌ ਸੰਤਾਲੀ ਚ?
ਜੀ ਸਰ।
ਜੀ।
ਉਦੋਂ ਸਾਡੇ ਕੁਝ ਕੁਝ ਪਰਿਵਾਰ ਇੱਧਰ ਰਹਿ ਗਿਆ ਸੀ।
ਅੱਛਾ।
ਤੇ ਕੁਝ ਪਰਿਵਾਰ ਸਾਡਾ ਪਾਕਿਸਤਾਨ ਚਲ ਗਿਆ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਡੇ ਹੌਲੀ ਹੌਲੀ ਫੋਨਾਂ ਤੇ ਰਾਬਤੇ ਹੋਣ ਲੱਗੇ।
ਜੀ।
ਜਦੋਂ ਫੋਨ ਹੋਏ, ਫਿਰ ਕਿ ਕੋਈ ਪਰਿਵਾਰ ਸਾਡਾ ਮਿਲ ਗਿਆ।
ਜੀ। ਅੱਛਾ।
ਉਸ ਕਾਰਨ ਫਿਰ ਸਾਡੀ ਰਿਸ਼ਤੇਦਾਰੀ ਵੱਧਦੀ ਗਈ।
ਠੀਕ ਹੈ।
ਫਿਰ ਅਸੀਂ ਉਹਨੇ ਪਿਛਲੇ ਪਰਿਵਾਰ 'ਚ ਹੀ ਸ਼ਾਦੀ ਕੀਤੀ।
ਆਪਣੇ ਰਿਸ਼ਤੇਦਾਰੀ ਚ?
ਆਪਣੇ ਰਿਸ਼ਤੇਦਾਰੀ 'ਚ।
ਅੱਛਾ, ਅੱਛਾ, ਅੱਛਾ।
ਸ਼ਾਦੀ ਕੀਤੀ।
ਠੀਕ ਹੈ ਸਰ।
ਹਾਂਜੀ।
ਅਹ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਫੀਆ ਗੁਲਨਾਜ਼ ਜੀ।
ਮਾਫੀਆ ਗੁਰਨਾਜ਼।
ਗੁਲਨਾਜ਼।
ਗੁਲਨਾਜ਼।
ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ, ਠੀਕ ਹੈ ਜੀ।
ਤੇ ਤੁਹਾਡਾ ਪਾਕਿਸਤਾਨ ਦੇ ਵਿੱਚ ਤੁਹਾਡਾ ਪਿੰਡ ਕਿਹੜਾ ਸੀ ਜੀ?
ਮੇਰਾ ਪਿੰਡ ਠੱਠਾ ਤਾੜਾ ਜੀ।
ਅੱਛਾ।
ਜ਼ਿਲ੍ਹਾ ਸ਼ੇਖੂਪੁਰਾ।
ਜ਼ਿਲ੍ਹਾ ਸ਼ੇਖੂਪੁਰਾ।
ਤਹਿਸੀਲ ਵੀ ਸ਼ੇਖੂਪੁਰਾ ਜੀ।
ਤਹਿਸੀਲ ਵੀ ਸ਼ੇਖੂਪੁਰਾ।
ਹਾਂਜੀ।
ਕਿਆ ਬਾਤ ਹੈ ਜੀ, ਬਿਲਕੁਲ। ਤੇ ਅੱਜ ਵੀ ਤੁਹਾਡਾ ਪਰਿਵਾਰ ਉਸੇ ਜਗ੍ਹਾ ਤੇ ਰਹਿ ਰਿਹਾ ਜੀ?
ਹਾਂਜੀ, ਅੱਜ ਵੀ ਉਸੇ ਅਹ, ਜਗ੍ਹਾ ਤੇ ਹੀ ਰਹਿ ਰਹੇ ਆ।
ਤੇ ਕੋਈ ਸ਼ਾਦੀ ਦੇ ਬਾਅਦ ਦੀ ਕੋਈ ਯਾਦ ਦੱਸੋ ਜੀ, ਜਿਹੜੀ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਹੋਵੇ ਇੱਧਰ ਆ ਕੇ, ਜਦੋਂ ਤੁਸੀਂ ਇੱਧਰ ਆਏ ਹੋ, ਤੇ ਜਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੋਵੇ ਕਿ ਇੱਧਰ ਦੇ ਲੋਕਾਂ ਦੇ ਨਾਲ ਕਿਸ ਤਰੀਕੇ ਦਾ ਉਸ ਸਮੇਂ ਮਾਹੌਲ ਬਣਿਆ ਤੁਹਾਡਾ, ਕੋਈ ਇਦਾਂ ਦੀ ਕੋਈ ਯਾਦ ਦੱਸੋ ਜੀ ਸਾਨੂੰ।
ਜੀ। ਯਾਦ ਇਹੀ ਜੇ ਕਿ ਜਦੋਂ ਮੈਂ ਆਈ ਸੀ ਨਾ, ਬੜੇ ਹੀ ਆਏ ਕਿ ਇਤਨੇ ਲੋਕੀ ਆਏ ਦੇਖਣ ਕਿ ਦੂਰ ਦੂਰ ਤੋਂ ਦੇਖਣਾ ਕਿ ਕਿਹੜੀ ਮਤਲਬ ਕਿਹੜਾ ਨਹੀਂ, ਕਹਿੰਦੇ ਸੀ ਕਿਹੜਾ ਮੁੰਡਾ ਕਿਹੜੀ ਲੜਕੀ ਲੈ ਕੇ ਆਇਆ ਹੈ।
ਪਾਕਿਸਤਾਨ ਤੋਂ ਨੌ ਜਿਹੜੀ। ਅੱਛਾ।
ਤੇ ਇਤਨੇ ਲੋਕ ਆਏ, ਇਤਨੇ ਲੋਕ ਆਏ, ਉਸ ਟਾਈਮ ਮੈਨੂੰ ਛੱਤੀ ਹਜ਼ਾਰ ਰੁਪਇਆ ਹੋਇਆ ਸੀ ਉਸ ਦਿਨ ਜਦ ਮੈਂ ਆਈ ਸੀ।
ਕਿਆ ਬਾਤ ਹੈ ਜੀ, ਇਹ ਪੰਜਾਬ ਦੀ ਸ਼ਾਨ ਹੈ।
ਪੰਜਾਬ ਦੀ ਸ਼ਾਨ ਹੈ।
ਕਿ ਉਹਨਾਂ ਨੇ ਸਮਝਿਆ ਕਿ ਸਾਡੀ ਧੀ ਹੈ, ਸਾਡੀ ਨੂੰਹ ਹੈ।
ਹਾਂਜੀ, ਤੇ ਲੇਕਿਨ ਬਹੁਤ ਹੀ ਲੋਕੀ ਆਉਂਦੇ ਹੁੰਦੇ ਸੀ, ਬਹੁਤ ਮਾਣ ਸਤਿਕਾਰ ਦਿੰਦੇ ਨੇ, ਬਹੁਤ ਹੀ।
ਅੱਛਾ।
ਹਜੇ ਤੱਕ ਸ਼ਾਇਦ ਉਹ ਨਾ ਇਹ ਚੀਜ਼ਾਂ ਮੈਂ ਦੇਖਦੀ ਜਾਂ ਨਾ ਕਰਦੀ ਤੇ ਮੈਂ ਇੱਥੇ ਨਾ ਰਹਿ ਰਹਿ ਲੈਂਦੀ।
ਮਤਲਬ ਸ਼ਗਨ ਸਾਰਿਆਂ ਨੇ ਦਿੱਤਾ, ਜਿਹੜਾ ਵੀ ਆਇਆ।
ਹਾਂਜੀ।
ਸ਼ਗਨ ਦੇ ਕੇ ਗਏ।
ਸ਼ਗਨ ਦੇ ਕੇ ਜਾਂਦੇ ਰਹੇ, ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤੇ ਫਿਰ ਛੇ ਮਹੀਨੇ ਬਾਅਦ ਅਸੀਂ ਪਾਰਟੀ ਵੀ ਕੀਤੀ।
ਅੱਛਾ ਜੀ।
ਹਾਂਜੀ, ਫਿਰ ਪਾਰਟੀ ਕੀਤੀ, ਬਹੁਤ ਲੋਕ ਸਿੱਖ, ਹਿੰਦੂ, ਮੁਸਲਮਾਨ, ਮਤਲਬ ਜਿਹੜੇ ਜਿਹੜੇ ਰਿਲੇਸ਼ਨ ਚ ਸਨ, ਜਿਨ੍ਹਾਂ ਜਿਨ੍ਹਾਂ ਨਾਲ ਇਹ ਮਿਲਦੇ ਵਰਤਦੇ ਸਨ, ਬਹੁਤ ਹੀ ਦੁਨੀਆ ਆਈ ਸੀ।
ਜੀ। ਸਾਰੇ ਧਰਮਾਂ ਦੇ ਮਤਲਬ ਉਹਦੇ ਵਿੱਚ ਤੁਹਾਡੀ ਪਾਰਟੀ ਦੇ ਸਾਰੇ ਆਏ।
ਸਾਰੇ ਧਰਮਾਂ ਦੇ, ਹਾਂਜੀ, ਪਾਰਟੀ ਚ ਆਏ ਸੀ।
ਤੇ ਇਹ ਜਦੋਂ ਤੁਸੀਂ ਆਪਣਾ ਅਹ, ਅਹ, ਸ਼ਾਦੀ ਹੋ ਗਈ ਜੀ, ਹੈਨਾ?
ਹਾਂਜੀ।
ਤੇ ਸ਼ਾਦੀ ਤੋਂ ਬਾਅਦ ਕੋਈ ਡਾਕੂਮੈਂਟੇਸ਼ਨ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਭੈਣ ਜੀ ਦਿੱਕਤ ਨਹੀਂ ਆਈ ਜਾਂ ਕਿਸ ਤਰ੍ਹਾਂ ਰਿਹਾ ਮਤਲਬ ਡਾਕੂਮੈਂਟੇਸ਼ਨ?
ਨਹੀਂ ਨਹੀਂ ਭਾਜੀ, ਕੋਈ ਮਸਲਾ ਨਹੀਂ ਹੋਇਆ, ਕੋਈ ਪਰੇਸ਼ਾਨੀ। ਪਹਿਲੀ ਪਹਿਲੀ ਹੋਈ ਸੀ, ਬਾਅਦ ਚ ਸਹੀ ਹੋ ਗਿਆ ਸੀ।
ਅੱਛਾ।
ਤੇ ਮਤਲਬ ਹੁਣ ਜਿੱਥੇ ਵੀ ਜਿਹੜੇ ਡਿਪਾਰਟਮੈਂਟ ਚ ਜਾਂਦੇ ਹੁੰਦੇ ਸਾਂ, ਬਹੁਤ ਸਪੋਰਟ ਕਰਦੇ ਸੀ।
ਅੱਛਾ, ਮਤਲਬ ਤੁਹਾਨੂੰ ਸਾ- ਸਰਕਾਰ ਵੱਲੋਂ ਪੂਰੀ ਸਹੂਲਤ ਮਿਲੀ?
ਹਾਂਜੀ, ਸਰਕਾਰ ਵੱਲੋਂ ਮੈਨੂੰ ਪੂਰੀ ਸਹੂਲਤ ਸੀ ਕਿ ਅਜੇ ਤਾਂ ਹੀ ਰਹਿ ਰਹੀ ਹਾਂ।
ਅੱਛਾ। ਅੱਛਾ।
ਤੇ ਹੁਣ ਵੀ ਬਹੁਤ ਸਪੋਰਟ ਕਰਦੇ, ਹੁਣ ਤੇ ਬਹੁਤ ਹੀ ਈਜ਼ੀ ਹੋ ਗਿਆ ਵੀਜ਼ਾ ਮੇਰਾ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਕੋਈ ਮਸਲਾ ਨਹੀਂ, ਕੋਈ ਪਰੇਸ਼ਾਨੀ ਨਹੀਂ।
ਤੇ ਹੁਣ ਤੁਹਾਡੀ ਡਾਕੂਮੈਂਟੇਸ਼ਨ ਪੂਰੀ ਇੰਡੀਅਨ ਆ?
ਮੇਰੀ ਇੰਡੀਅਨ ਨੇ, ਹਾਂਜੀ। ਹੁਣ ਮੇਰਾ ਵੋਟ ਵੀ ਹੈ, ਰਾਸ਼ਨ ਕਾਰਡ ਵੀ ਜੇ, ਆਧਾਰ ਕਾਰਡ ਹੈ, ਹਾਂਜੀ।
ਹੋ- ਅੱਛਾ, ਹਰ ਚੀਜ਼ ਤੁਹਾਡੀ।
ਮੈਂ ਆਪਣੀ ਮਰਜ਼ੀ ਤੋਂ, ਹਾਂਜੀ, ਸਰਕਾਰ ਵੀ ਚੁਣਦੀ ਹਾਂ, ਹਾਂਜੀ, ਵੋਟਿੰਗ ਵੀ ਕਰਦੀ ਹਾਂ।
ਮਤਲਬ ਹੁਣ ਤੁਸੀਂ ਕਹਿ ਸਕਦੇ ਹੋ ਕਿ ਜਨਮ ਪਾਕਿਸਤਾਨੀ ਤੇ ਵੈਸੇ ਹੁਣ ਤੁਸੀਂ ਇੰਡੀਅਨ ਹੋ।
ਇੰਡੀਅਨ ਹੋ ਗਈ ਜੀ, ਹਾਂਜੀ।
ਕਿਆ ਬਾਤ ਹੈ ਜੀ, ਵੋਟ ਕਰ ਰਹੇ ਹੋ ਜੀ।
ਹਾਂਜੀ, ਵੋਟ ਕਰ ਰਹੀ ਹਾਂ।
ਕਿਆ ਉਦੋਂ?
ਮੇਰੇ ਨਾ ਮੈਰਿਜ ਤੋਂ ਨਾ ਤਿੰਨ ਮੈਰਿਜ ਤੋਂ ਪੱਚੀ ਦਿਨ ਬਾਅਦ ਇਹ ਆ ਗਏ ਸਨ। ਉਸ ਤੋਂ ਬਾਅਦ ਤਿੰਨ ਮਹੀਨੇ ਬਾਅਦ ਮੈਂ ਜਦ ਇੱਧਰ ਆਈ, ਮੈਨੂੰ ਲੈਣ ਗਏ ਆ।
ਅੱਛਾ। ਅੱਛਾ।
ਉਹ ਤਿੰਨ ਮਹੀਨੇ ਬਾਅਦ ਮੈਂ ਫਿਰ ਇੱਧਰ ਇੰਡੀਆ ਆਈ ਜੇ।
ਨਹੀਂ, ਜਦੋਂ ਮੈਰਿਜ ਹੋਈ ਆ ਤੇ ਉਹ ਉਸ ਵੇਲੇ ਤੁਸੀਂ ਨਾਲ ਨਹੀਂ ਆਏ?
ਨਹੀਂ, ਮੈਂ ਉਸ ਵਕਤ ਨਹੀਂ ਨਾਲ ਆਈ।
ਅੱਛਾ।
ਮੈਂ ਤਿੰਨ ਮਹੀਨੇ ਬਾਅਦ ਚੋਂ ਆਈ ਹਾਂ, ਕਿਉਂਕਿ ਇਹ ਦੁਬਾਰਾ ਫਿਰ ਮੈਨੂੰ ਲੈਣ ਗਏ ਸੀ।
ਅ- ਅੱਛਾ, ਤਿੰਨ ਮਹੀਨੇ ਬਾਅਦ ਦੁਬਾਰਾ ਤੁਹਾਨੂੰ ਲੈਣ ਵਾਸਤੇ ਗਏ।
ਫਿਰ ਲੈਣ ਗਏ ਆ ਤੇ ਬਾਅਦ ਇਸ ਟਾਈਮ ਮੈਂ ਜਦ ਇੱਥੇ ਆਈ ਨਾ, ਫਿਰ ਮੈਨੂੰ ਉਦੋਂ ਅੱਛਾ ਨਹੀਂ ਸੀ ਲੱਗਦਾ, ਕਿਉਂਕਿ ਫਿਰ ਉਧਰ ਚੇਂਜਿੰਗ ਦੀ ਵਜ੍ਹਾ ਤੋਂ ਨਾ ਫਿਰ ਉਧਰ ਮੈਂ ਅਬਾਇਆ ਵਗੈਰਾ ਪਹਿਨਣਾ, ਚਾਦਰ ਵਗੈਰਾ ਲੈਣੀ ਹੈ ਨਾ, ਤੇ ਇੱਧਰ ਮਾਹੌਲ ਬਿਲਕੁਲ ਓਪਨ ਸੀ।
ਇੱਕਦਮ ਮਾਹੌਲ ਚੇਂਜ ਹੋ ਗਿਆ ਨਾ। ਹਾਂ, ਓਪਨ ਸੀ।
ਤੇ ਹਾਂਜੀ, ਮੈਂ ਇਸ ਚੀਜ਼ ਨੂੰ ਐਕਸੈਪਟ ਨਹੀਂ ਸਾਂ ਕਰ ਪਾ ਰਹੀ, ਲੇਕਿਨ ਥੋੜੀ ਥੋੜੀ ਮੈਨੂੰ ਮੁਸ਼ਕਲ ਸੀ।
ਮਤਲਬ ਜਿਸ ਤਰ੍ਹਾਂ ਤੁਸੀਂ ਉਧਰ ਬੁਰਕਾ ਵਗੈਰਾ ਪਹਿਨਦੇ ਸੀ, ਹੈ ਨਾ?
ਹਾਂਜੀ, ਹਾਂਜੀ।
ਤੇ ਇੱਧਰ ਦਾ ਕਲਚਰ ਤੇ ਉਧਰ ਦੇ ਕਲਚਰ 'ਚ ਥੋੜਾ ਜਿਹਾ ਡਿਫਰੈਂਸ ਹੈ। ਤੇ ਮਤਲਬ ਉਹਨੂੰ ਮਤਲਬ ਪਕੜ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ।
ਡਿਫਰੈਂਸ ਆ ਗਿਆ। ਟਾਈਮ ਲੱਗਾ, ਲੇਕਿਨ ਹੁਣ ਇਹ ਜੇ ਕਿ ਹੁਣ ਮੈਨੂੰ ਕੋਈ ਮੁਸ਼ਕਲ ਨਹੀਂ ਹੈ, ਮੈਂ ਐਕਸੈਪਟ ਕਰ ਚੁੱਕੀ ਹਾਂ ਇਹ ਚੀਜ਼ਾਂ, ਹਾਂਜੀ।
ਵਧੀਆ ਲੱਗ
ਤੇ ਪੰਜਾਬ ਦਾ ਮਾਹੌਲ ਬਹੁਤ ਹੀ ਅੱਛਾ ਹੈ।
ਅੱਛਾ, ਮਤਲਬ ਤੁਹਾਨੂੰ ਕੋਈ ਓਪਰਾਪਨ ਮਹਿਸੂਸ ਨਹੀਂ ਹੋਇਆ?
ਨਹੀਂ, ਮਹਿਸੂਸ ਨਹੀਂ ਹੋਇਆ।
ਆਪਣਾਪਨ ਹੀ ਲੱਗਿਆ।
ਹਾਂਜੀ, ਆਪਣਾਪਨ ਹੀ ਲੱਗਾ ਹੈ।
ਠੀਕ ਹੈ ਜੀ। ਸੋਨੂ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ, ਮਤਲਬ ਕਿ ਤੁਸੀਂ ਇੱਕ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਕੰਮ ਕਰ ਦਿੱਤਾ ਜੀ, ਹੈ ਮਤਲਬ ਜਿਹੜੀ ਚੀਜ਼ ਬਾਰੇ ਅਹ, ਅਸੀਂ ਸੋਚ ਵੀ ਨਹੀਂ ਸਕਦੇ, ਤੁਸੀਂ ਉਹ ਕਰ ਵਿਖਾਇਆ ਜੀ। ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਜੀ?
ਬਹੁਤ ਅੱਛਾ ਜੀ।
ਤੁਹਾਡੀ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ?
ਬਹੁਤ ਖੁਸ਼ਹਾਲ ਜੀ।
ਖੁਸ਼ਹਾਲ ਹੈ?
ਬਹੁਤ ਖੁਸ਼ਹਾਲ ਜੀ।
ਕੋਈ ਪ੍ਰੋਬਲਮ, ਕੋਈ ਦਿੱਕਤ ਤੁਹਾਨੂੰ?
ਕੋਈ ਪ੍ਰੋਬਲਮ ਜੀ।
ਕੋਈ ਪ੍ਰੋਬਲਮ ਨਹੀਂ ਜੀ। ਮਤਲਬ ਪਿਆਰ ਮੁਹੱਬਤ ਨਾਲ ਸਾਰੀ ਫੈਮਿਲੀ ਰਹਿ ਰਹੀ ਹੈ, ਬੱਚੇ ਵਧੀਆ ਪੜ੍ਹ ਰਹੇ ਨੇ?
ਹਾਂਜੀ, ਬਿਲਕੁਲ, ਬਹੁਤ ਵਧੀਆ ਪੜ੍ਹਾਈ ਕਰ ਰਹੇ ਬੱਚੇ।
ਠੀਕ ਹੈ। ਤੇ ਤੁਸੀਂ ਖੇਤੀਬਾੜੀ ਦੇ ਵਿੱਚ ਆਪਣੀ ਜ਼ਮੀਨ ਕਿੰਨੀ ਹੈ ਜੀ ਤੁਹਾਡੀ?
ਆਪਣੀ ਜ਼ਮੀਨ ਤੇ ਥੋੜੀ ਜਿਹੀ ਠੇਕੇ ਤੇ ਲੈ ਕੇ ਗੁਜ਼ਾਰਾ ਕਰ।
ਠੇਕੇ ਦੇ ਨਾਲ ਕਰ ਲੈਂਦੇ ਜੀ ਤੁਸੀਂ, ਤੇ ਨਾਲ ਫਿਰ ਤੁਸੀਂ ਆਪਣਾ ਉਹ ਜਿਹੜਾ ਵਪਾਰ ਦਾ ਕੰਮ ਕਰ ਰਹੇ ਹੋ।
ਹਾਂਜੀ। ਵਪਾਰ ਦਾ ਕੰਮ ਕਰ। ਹਾਂਜੀ, ਬਿਲਕੁਲ।
ਮਤਲਬ ਜ਼ਿੰਦਗੀ ਵਧੀਆ ਅੱਛੀ ਜਾ ਰਹੀ ਹੈ?
ਬਹੁਤ ਅੱਛੀ ਹੈ ਜੀ। ਬਹੁਤ ਜ਼ਿਆਦਾ ਅੱਛੀ ਲਾਈਫ।
ਪ੍ਰੋਬਲਮ ਕੋਈ ਨਹੀਂ?
ਕੋਈ ਪ੍ਰੋਬਲਮ ਨਹੀਂ।
ਸਾਰਾ ਵਧੀਆ ਹੈ।
ਬਹੁਤ ਵਧੀਆ।
ਕੀ ਬਾਤ ਹੈ ਜੀ। ਠੀਕ ਹੈ ਜੀ। ਭੈਣ ਜੀ, ਤੁਸੀਂ ਅ, ਸ਼ਾਦੀ ਤੋਂ ਬਾਅਦ ਅ, ਤੁਸੀਂ ਗਏ ਸੀ ਸ਼ਾਦੀ ਤੋਂ ਬਾਅਦ ਪਾਕਿਸਤਾਨ ਦੇ ਵਿੱਚ?
ਮੈਂ ਭਾਜੀ ਸ਼ਾਦੀ ਤੋਂ ਚਾਰ ਸਾਲ ਬਾਅਦ, ਸਾਢੇ ਚਾਰ ਸਾਲ ਬਾਅਦ ਗਈ ਜੀ।
ਅੱਛਾ ਜੀ।
ਪਹਿਲੇ ਮੇਰੀ ਬੱਚਿਆਂ ਦਾ ਪਾਸਪੋਰਟ ਨਹੀਂ ਸੀ ਬਣਦਾ, ਲੇਕਿਨ ਸਾਢੇ ਚਾਰ ਸਾਲ ਬਾਅਦ ਫਿਰ ਮੈਂ ਗਈ ਜੇ।
ਅੱਛਾ।
ਉਦੋਂ ਮੇਰੀ ਬੱਚੀ ਛੋਟੀ ਸੀ, ਨਹੀਂ ਸੀ ਜਾਣ ਦਿੰਦੇ, ਲੈ ਗਈ ਸੀ ਆਊਟ ਆਫ ਪਰਮਿਟ ਇੰਦਾ।
ਅੱਛਾ।
ਲੈ ਗਈ, ਫਿਰ ਲੈ ਆਈ ਸੀ। ਫਿਰ ਉਸ ਤੋਂ ਬਾਅਦ ਤਿੰਨ ਸਾਲ ਬਾਅਦ ਮੇਰੇ ਛੋਟਾ ਬੇਟਾ ਪੈਦਾ ਹੋਇਆ, ਫਿਰ ਉਹਦਾ ਪਾਸਪੋਰਟ ਬਣਿਆ, ਫਿਰ ਤਿੰਨੋਂ ਬੱਚਿਆਂ ਦਾ ਪਾਸਪੋਰਟ ਬਣੇ ਨੇ, ਫਿਰ ਇਹਨਾਂ ਨਾਲ ਲੈ ਕੇ ਗਈ। ਉਦੋਂ ਥੋੜੀ ਥੋੜੀ ਦਿੱਕਤ ਹੈਗੀ ਸੀ।
ਅੱਛਾ।
ਹਾਂਜੀ, ਉਦੋਂ ਮੈਂ ਬੱਚਿਆਂ ਨਾਲ ਲੈ ਕੇ ਗਈ ਸੀ, ਲੇਕਿਨ ਹੁਣ ਇਹ ਜੇ ਕਿ ਹੁਣ ਮੈਨੂੰ ਕੋਈ ਪਰੇਸ਼ਾਨੀ ਨਹੀਂ।
ਹੁਣ ਕੋਈ ਪਰੇਸ਼ਾਨੀ
ਕੋਈ ਪਰੇਸ਼ਾਨੀ ਨਹੀਂ, ਮੈਂ ਬਹੁਤ ਖੁਸ਼ ਹਾਂ। ਇਹ ਤੇ ਹੁਣ ਮੈਂ ਮਰਜ਼ੀ ਤੋਂ ਨਹੀਂ ਜਾਂਦੀ, ਲੇਕਿਨ ਮੈਂ ਜਦ ਚਾਹਾਂ ਮੈਂ ਚਲੇ ਜਾਂਦੀ ਹਾਂ ਮੇਰੇ
ਭੈਣ ਜੀ, ਅ, ਜਿਸ ਤਰੀਕੇ ਨਾਲ ਤੁਹਾ- ਤੁਸੀਂ ਦੱਸ ਰਹੇ ਹੋ ਤੇ ਤੁਹਾਡੀਆਂ ਪਾਕਿਸਤਾਨ ਦੇ ਵਿੱਚ ਅਸੀਂ ਅਕਸਰ ਜਿਹੜੀਆਂ ਕੁਝ ਵੀਡੀਓਜ਼ ਵਗੈਰਾ ਦੇਖਦੇ ਕਿ ਉਧਰ ਦੀਆਂ ਲੜਕੀਆਂ ਬੜੀ ਚਾਹਤ ਕਰ ਰਹੀਆਂ ਕਿ ਅਸੀਂ ਇੰਡੀਆ ਦੇ ਵਿੱਚ ਮਤਲਬ ਜਿਹੜੀ ਆ ਮੈਰਿਜ ਕਰਵਾਉਣੀ ਚਾਹੁੰਦੇ ਆ, ਤੇ ਕੀ ਤੁਹਾਡੀ ਸੋਚ ਹੈ ਕਿ ਅਗਰ ਮੰਨ ਲਓ ਕੋਈ ਹੋਰ ਵੀ ਲੜਕੀ ਇੰਡੀਆ 'ਚ ਮੈਰਿਜ ਕਰਵਾਉਂਦੀ ਹੈ ਤੇ ਤੁਹਾਡੇ ਮੁਤਾਬਕ ਸਹੀ ਹੈ ਜਾਂ ਕਿਸ ਤਰ੍ਹਾਂ ਵਾ?
ਜੀ। ਮੈਂ ਤੇ ਕਹਿੰਦੀ ਬਿਲਕੁਲ ਸਹੀ ਹੈ, ਰਿਲੇਸ਼ਨ ਵਧਾਉਣਾ ਚਾਹੀਦਾ ਹੈ।
ਅੱਛਾ।
ਹਾਂਜੀ, ਇੱਧਰ ਉਧਰ ਜਾਣਾ ਚਾਹੀਦਾ ਵੇ ਕਿ ਇੱਧਰ ਇੱਧਰ ਵੀ ਇਨਸਾਨ ਨੇ।
ਬਾਤ। ਜਾਣਾ ਚਾਹੀਦਾ। ਹਾਂ।
ਹਰ ਇਨਸਾਨ ਇਕੁਅਲ ਹੀ ਹੈ, ਲੇਕਿਨ ਸਭ ਦਾ ਆਪਣੇ ਆਪਣਾ ਮਾਈਂਡ ਹੈ। ਲੇਕਿਨ ਮੈਂ ਕਹਿੰਦੀ ਜੇ ਓਪਨ ਮਾਈਂਡ ਸਾਡੇ ਵਾਂਗੂ ਹੋਵੇ, ਅਸੀਂ ਵੀ ਤਾਂ ਖੁਸ਼ ਰਹਿ ਰਹੇ ਹਾਂ।
ਅਸੀਂ ਵੀ ਖੁਸ਼ ਰਹਿ ਰਹੇ।
ਅਸੀਂ ਵਸਨੀਕ ਪੰਜਾਬ ਦੇ ਹੀ ਹੈ ਨਾ।
ਪੰਜਾਬ ਦੇ ਹੀ ਆ।
ਸਾਡੀ ਲਾਈਫ ਬਹੁਤ ਖੁਸ਼ ਹੈ, ਸਾਡੀ ਲਾਈਫ ਇੱਕ ਮਿਸਾਲ ਬਣੀ ਹੈ।
ਤੇ ਮੰਨ ਲਓ ਤੁਸੀਂ ਕਹਿਣਾ ਚਾਹੁੰਦੇ ਹੋ ਪ- ਪਾਕਿਸਤਾਨੀਆਂ ਲੜਕੀਆਂ ਨੂੰ ਕਿ ਇੱਧਰ ਅਗਰ ਸ਼ਾਦੀ ਦਾ ਕੋਈ ਪ੍ਰਪੋਜ਼ਲ ਬਣਦਾ ਹੈ ਤੇ ਜ਼ਰੂਰ ਕਰਵਾਉਣੀ ਚਾਹੀਦੀ?
ਚਾਹੀਦਾ ਹੈ। ਹਾਂਜੀ। ਕਰੋ, ਹਾਂ, ਮੈਂ ਕਹਿੰਦੀ ਹਾਂ ਕਰੋ।
ਕਰਵਾਉਣੀ ਚਾਹੀਦੀ ਹੈ।
ਕਰਵਾਉਣੀ ਚਾਹੀਦੀ ਤੇ ਸਰਕਾਰ ਨੂੰ ਵੀ ਚਾਹੀਦਾ ਫੁੱਲ ਸਪੋਰਟ ਕਰਨ।
ਕਿਆ? ਫੁੱਲ ਸਪੋਰਟ ਕਰਨ, ਕੀ ਬਾਤ ਹੈ ਜੀ। ਇਹ
ਇਹ ਸਰਕਾਰ ਦੀ ਮੰਗ ਹੈ, ਮੇਰੀ ਮੰਗ ਹੈ ਸਰਕਾਰ ਅੱਗੇ ਕਿ ਸਪੋਰਟ ਕਰਨੀ ਚਾਹੀਦੀ।
ਸਪੋਰਟ ਕਰਨੀ ਚਾਹੀਦੀ ਹੈ। ਅਗਰ ਕੋਈ ਪਾਕਿਸਤਾਨ ਦੀ ਹੋਰ ਵੀ ਲੜਕੀ ਇੱਧਰ ਮੈਰਿਜ ਕਰਨਾ ਚਾਹੁੰਦੀ ਹੈ ਤਾਂ ਸਰਕਾਰ ਸਪੋਰਟ ਕਰੇ।
ਜੀ। ਕਰੇ।
ਕੀ ਬਾਤ ਹੈ। ਕਿ ਤੁਹਾਡੀ ਮੈਰਿਜ ਤੋਂ ਬਾਅਦ ਤੁਹਾਡੇ ਪੇਰੈਂਟਸ ਜਿਹੜੇ ਆ ਉਹ ਤੁਹਾਨੂੰ ਮਿਲਣ ਵਾਸਤੇ ਆਏ ਜਾਂ ਕਿਸ ਤਰ੍ਹਾਂ ਵਾ?
ਨਹੀਂ, ਆ ਤੇ ਬਹੁਤ ਦੁੱਖ ਵਾਲੀ ਗੱਲ ਜੇ ਕਿ ਜਿੰਨੇ ਮੇਰੀ ਮੈਰਿਜ ਨੂੰ ਤੇਰਾਂ ਸਾਲ ਹੋ ਗਏ ਜੇ।
ਅੱਛਾ ਜੀ।
ਮੇਰੇ ਬ੍ਰਦਰ ਨੇ ਤਿੰਨ ਦਫਾ ਵੀਜ਼ਾ ਅਪਲਾਈ ਕੀਤਾ, ਉਹਨੂੰ ਤਿੰਨ ਦਫਾ ਹੀ ਰਿਫਿਊਜ਼ਲ ਮਿਲੀ ਹੈ।
ਅੱਛਾ ਜੀ।
ਵੀਜ਼ਾ ਨਹੀਂ ਸਰਕਾਰ ਦੇ ਰਹੀ। ਮੇਰੇ ਮਾਂ-ਬਾਪ ਇਤਨੇ ਆ, ਇਤਨਾ ਨਹੀਂ ਦੇਖ ਸਕਦੇ ਕਿ ਮੈਂ ਆਪਣੀ ਬੇਟੀ ਦਾ ਘਰ ਹੀ ਦੇਖ ਲਾਂ ਆਣ ਕੇ।
ਓਏ ਹੋਏ ਹੋਏ।
ਜਿਸ ਨੇ ਉਸਨੇ ਪੈਦਾ ਕੀਤਾ, ਇਤਨਾ ਬੜਾ ਕੀਤਾ। ਮੇਰੀ ਮਦਰ ਹੈ ਕਿ ਨਹੀਂ ਟੁਰਦੇ ਨਹੀਂ ਹੈ ਕਿ ਹਲਕਾ ਹਲਕਾ ਟੁਰਦੇ, ਲੇਕਿਨ ਉਹਨਾਂ ਨੂੰ ਇਹੀ ਖੁਆਇਸ਼ ਹੁੰਦੀ ਕਿ ਮੈਂ ਕਿਤੇ ਇੰਝ ਹੋ ਨਾ ਕਿ ਆਪਣੀ ਬੇਟੀ ਦਾ ਘਰ ਦੇਖ ਆਵਾਂ।
ਇੱਕ ਵਾਰ ਜਾ ਕੇ ਮਿਲ ਕੇ ਆਵਾਂ।
ਜੀ, ਤੇ ਲੇਕਿਨ ਇਹ ਚਾਹੀਦਾ ਹੈ, ਸਰਕਾਰਾਂ ਅੱਗੇ ਅਪੀਲ ਇਹੀ ਕਰਦੀ ਆ ਕਿ ਇੰਨਾ ਕੁ ਤੇ ਚਾਹੀਦਾ ਕਿ ਆਪਣੇ ਰਿਲੇਸ਼ਨ ਦੇ ਵਿੱਚ, ਖਾਸ ਰਿਲੇਸ਼ਨ 'ਚ ਮਾਂ-ਬਾਪ ਨੂੰ, ਬ੍ਰਦਰ ਸਿਸਟਰ ਨੂੰ ਕਮ ਸੇ ਕਮ ਆਉਣਾ ਚਾਹੀਦਾ ਵੇ, ਵੀਜ਼ਾ ਦੇਣਾ ਦੇਣਾ ਹਾਂਜੀ, ਦੇਣਾ ਚਾਹੀਦਾ ਵੀਜ਼ਾ।
ਓਏ ਹੋਏ। ਮਾਂ ਬਾਪ ਨੂੰ, ਹਾਂ, ਹਾਂ, ਉਹਨਾਂ ਨੂੰ ਮਿਲਣ ਦੀ ਇਜਾਜ਼ਤ ਹੋਣੀ ਚਾਹੀਦੀ, ਵੀਜ਼ਾ ਦੇਣਾ ਚਾਹੀਦਾ। ਕਿਆ ਬਾਤ ਹੈ ਜੀ।
ਅਸੀਂ ਕਿਹੜਾ ਕੋਈ ਹੋਰ ਮੰਗ ਕਰਦੇ ਆ, ਬਸ ਅਸੀਂ ਇਹੀ ਰਿਕੁਐਸਟ ਕਰਦੇ ਸਰਕਾਰ ਅੱਗੇ ਕਿ ਕਮ ਸੇ ਕਮ ਮੇਰੇ ਮਾਤਾ ਪਿਤਾ ਨੂੰ, ਬ੍ਰਦਰ ਸਿਸਟਰ ਨੂੰ ਆਉਣ ਦੇਣ।
ਹਾਂ, ਕਿਆ ਬਾਤ ਹੈ ਜੀ।
ਹਾਂਜੀ
ਬਿਲਕੁਲ ਜੀ। ਦੇਖੋ, ਉਸ ਮਾਂ-ਬਾਪ ਜਿਨ੍ਹਾਂ ਨੇ ਤੁਹਾਨੂੰ ਛੋਟਿਆਂ ਨੂੰ ਪਾਲ ਕੇ ਹੈ ਤੇ ਇੱਥੇ,
ਜੀ। ਮੇਰੇ ਫਾਦਰ ਸਾਹਿਬ ਇੰਨਾ ਕਰਦੇ ਹੁੰਦੇ ਸੀ ਕਿ ਇੰਨਾ ਮਤਲਬ ਸੁੱਤੀ ਹੋਣਾ ਤੇ ਕਹਿਣਾ ਨਾ ਜਗਾਓ, ਉੱਠੇਗੀ, ਥੱਕੀ ਆਈ ਏ, ਸਕੂਲ ਤੋਂ ਆਈ ਏ, ਰੋਟੀ ਦੇਣੀ, ਮਤਲਬ ਇੰਨਾ ਮੇਰੇ ਫਾਦਰ ਸਾਹਿਬ ਕਰਦੇ ਸੀ। ਅੱਜ ਉਹ ਇਹ ਫੋਨ ਆਏ ਤੇ ਦੁੱਖ ਦੀ ਵਜ੍ਹਾ ਤੋਂ ਗੱਲ ਨਹੀਂ ਕਰਦੇ ਕਿ ਮੈਂ ਕਿਉਂ ਦੁੱਖ- ਕਹਿਣਾ ਕਿ ਮੇਰੀ ਬੇਟੀ ਇੱਧਰ ਆਏਗੀ।
ਓਏ ਹੋਏ ਹੋਏ,
ਹੁਣ ਇੰਨਾ ਇੰਨਾ ਮੈਂ ਵੀ ਦੋ ਦੋ ਸਾਲ ਬਾਅਦ ਨਹੀਂ ਜਾਂਦੀ ਕਿ ਕੰਮ ਦੀ ਵਜ੍ਹਾ ਤੋਂ ਜਾਂ ਜਿਸ ਤਰ੍ਹਾਂ ਦਾ ਵੀ ਹੈ ਨਾ, ਪਰਿਵਾਰ ਦਾ ਕਰਕੇ।
ਪਰਿਵਾਰ ਦੇ ਕਰਕੇ।
ਲੇਕਿਨ ਇਹ ਵੇ ਕਿ ਉਹਨਾਂ ਨੂੰ ਵੀ ਤੇ ਆਉਣਾ ਹੀ ਚਾਹੀਦਾ ਵੇ। ਜਦੋਂ ਹੀ ਕੋਈ ਤਿਉਹਾਰ ਆਉਂਦਾ ਜੇ ਫਿਰ ਬਹੁਤ ਮੈਨੂੰ ਕਮੀ ਮਹਿਸੂਸ ਹੁੰਦੀ ਹੈ ਆਪਣਿਆਂ ਦੀ।
ਕਿਆ ਬਾਤ ਹੈ ਜੀ।
ਹਾਂਜੀ
ਬਿਲਕੁਲ ਜੀ, ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਅਸੀਂ ਸਰਕਾਰ ਅੱਗੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਦੇਖੋ, ਇੱਕ ਮਾਂ-ਬਾਪ ਦਾ ਕੀ ਕਸੂਰ ਹੈ ਕਿ ਉਹਨਾਂ ਨੇ ਆਪਣੀ ਬੱਚੀ ਨੂੰ, ਆਪਣਾ ਜਿਹੜਾ ਵਾ ਇਹ ਛੋਟੀ ਜਿਹੀ ਬੱਚੀ ਨੂੰ ਪਾਲ ਕੇ ਪੋਸ ਕੇ ਅੱਜ ਉਹ ਆਪਣੇ ਘਰ 'ਚ ਭਾਵੇਂ ਖੁਸ਼ ਆ, ਭਾਵੇਂ ਉਹਨੂੰ ਕਿਸੇ ਗੱਲ ਦੀ ਇੱਥੇ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ ਹੈ।
ਜੀ ਜੀ
ਦੇਖ ਸਕਦੇ ਹੋ ਜੀ, ਅਹ ਸਾਰੇ ਪਰਿਵਾਰ ਸਾਡੇ ਲਾਗੇ, ਸਿੱਖ ਪਰਿਵਾਰ, ਹਿੰਦੂ ਪਰਿਵਾਰ, ਸਾਰੇ ਜਿੰਨੇ ਵੀ ਪਰਿਵਾਰ ਆ ਉਹ ਸਾਰੇ ਇਹਨਾਂ ਨੂੰ ਫੁੱਲ ਸਪੋਰਟ ਕਰਦੇ ਨੇ ਜੀ। ਅਹ ਵਿਆਹਾਂ ਸ਼ਾਦੀਆਂ 'ਚ ਆਣਾ ਜਾਣਾ ਏ, ਅਹ ਆਪਣੇ ਜੋ ਵੀ ਹੈ ਗਮੀ ਦੇ ਵਿੱਚ, ਖੁਸ਼ੀ ਦੇ ਵਿੱਚ ਇੱਕ ਦੂਜੇ ਦੇ ਨਾਲ ਸਾਡਾ ਇਹਨਾਂ ਦਾ ਸਾਂਝ ਹੈ ਜੀ।
ਹਾਂਜੀ। ਸਾਂਝ ਸਾਂਝ, ਹਾਂਜੀ
ਮਿਲਦੇ ਨੇ, ਇਕੱਠੇ ਰਹਿੰਦੇ ਨੇ, ਇਕੱਠੇ ਖਾਂਦੇ ਨੇ, ਇਕੱਠੇ ਬੈਠਦੇ ਨੇ। ਲੇਕਿਨ ਕਿਤੇ ਨਾ ਕਿਤੇ ਇਸ ਗੱਲ ਦੀ ਕਮੀ ਹੈ ਜੀ ਕਿ ਅਗਰ ਉਸ ਬਾਪ ਦਾ ਕੀ ਕਸੂਰ ਹੈ, ਠੀਕ ਹੈ, ਇਹ ਹੱਦਾਂ ਸਰਹੱਦਾਂ ਤਾਂ ਸਾਡੀਆਂ ਸਰਕਾਰਾਂ ਨੇ ਬਣਾਈਆਂ।
ਜੀ।
ਇੱਕ ਬਾਪ ਨਾ ਇਹ ਕੀ ਇਹ ਹੱਦ ਇੱਕ ਬਾਪ ਨੂੰ ਆਪਣੀ ਧੀ ਨੂੰ ਮਿਲਣ ਤੋਂ ਵੀ ਹੱਦ ਰੋਕ ਰਹੀ ਹੈ।
ਬਣਾਈਆਂ, ਹਾਂਜੀ।
ਅੱਜ ਕੀ ਇਹ ਹੱਦ ਇੱਕ ਮਾਂ ਤੇ ਇੱਕ ਧੀ ਦੇ ਵਿੱਚ ਖੜੀ ਹੋ ਗਈ ਹੈ। ਬੇਨਤੀ ਹੈ ਜੀ ਸਰਕਾਰਾਂ ਦੇ ਅਗਾੜੀ ਕਿ ਇਹ ਅਹ, ਸਾਡੀ ਭੈਣ ਦੇ ਮਾਂ ਪਿਓ, ਭਰਾ ਤੇ ਭੈਣ, ਇਹਨਾਂ ਨੂੰ ਵੀਜ਼ਾ ਜਿਹੜਾ ਉਹ ਹਰ ਹਾਲਤ ਦੇ ਵਿੱਚ ਮਿਲਣਾ ਚਾਹੀਦਾ ਹੈ ਜੀ।
ਵੀਜ਼ਾ ਦਿੱਤਾ
ਠੀਕ ਹੈ, ਡਿਮਾਂਡ ਕਰਦੇ ਹਾਂ ਜੀ ਵੀਜ਼ਾ ਅ, ਦੇਣ ਵਾਲਿਆਂ ਦੇ ਅਗਾੜੀ ਵੀ ਕਿ ਤੁਸੀਂ ਵੀ ਧੀਆਂ ਵਾਲੇ ਹੋ ਭਾਈ, ਤੁਸੀਂ ਵੀ ਭੈਣਾਂ ਵਾਲੇ ਹੋ, ਤੁਹਾਡੀਆਂ ਵੀ ਧੀਆਂ ਹੋਣਗੀਆਂ, ਤੁਹਾਡੀਆਂ ਵੀ ਭੈਣਾਂ ਹੋਣਗੀਆਂ। ਠੀਕ ਹੈ, ਅਗਰ ਤੁਹਾਡੀਆਂ ਧੀਆਂ ਨੂੰ ਤੁਹਾਨੂੰ ਕਿਹਾ ਜਾਵੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਤੇਰਾਂ ਸਾਲ ਤੱਕ ਤੁਸੀਂ ਆਪਣੀ ਧੀ ਦੇ ਘਰ ਨਹੀਂ ਜਾ ਸਕਦੇ, ਤੇ ਤੁਸੀਂ ਸੋਚੋ ਕਿ ਤੁਹਾਡੇ ਉੱਤੇ ਕੀ ਗੁਜ਼ਰੇਗੀ। ਠੀਕ ਹੈ, ਰਿਕੁਐਸਟ ਹੈ ਜੀ ਬੜੀ ਠੋਕ ਕੇ ਰਿਕੁਐਸਟ ਕਰਾਂਗਾ ਸਰਕਾਰ ਦੇ ਅਗਾੜੀ ਕਿ ਇਹਨਾਂ ਦੇ ਮੰਮੀ ਪਾਪਾ, ਇਹਨਾਂ ਦੇ ਭਰਾ ਤੇ ਭੈਣ ਨੂੰ ਜਿਹੜਾ ਵਾ ਉਹ ਵੀਜ਼ਾ ਜ਼ਰੂਰ ਦਿੱਤਾ ਜਾਵੇ ਜੀ। ਤੁਸੀਂ ਦੇਖ ਸਕਦੇ ਹੋ ਸਾਡੀ ਭੈਣ ਦੀ ਅੱਖਾਂ ਭਰ ਆਈਆਂ ਨੇ ਜੀ। ਤੇਰਾਂ ਸਾਲ ਛੋਟੇ ਨਹੀਂ ਹੁੰਦੇ ਜੀ, ਤੇਰਾਂ ਸਾਲ ਜ਼ਿੰਦਗੀ ਦਾ ਬਹੁਤ ਵੱਡਾ ਤੇ ਲੰਬਾ ਸਫ਼ਰ ਹੁੰਦਾ ਹੈ ਜੀ। ਤੇਰਾਂ ਸਾਲ ਹੋ ਗਏ। ਦੇਖੋ ਉਸ ਮਾਂ-ਬਾਪ ਦਾ ਜਿਗਰਾ ਜਿਨ੍ਹਾਂ ਨੇ ਤੇਰਾਂ ਸਾਲਾਂ 'ਚ ਇੱਕ ਵਾਰ ਵੀ ਆਪਣੀ ਧੀ ਦੇ ਘਰ ਆ ਕੇ ਨਹੀਂ ਵੇਖਿਆ। ਕੀ ਸਾਡੀਆਂ ਸਰਕਾਰਾਂ ਨੇ ਇਹ ਬਾਰਡਰ ਇਸੇ ਕਰਕੇ ਖੜੇ ਕੀਤੇ ਸੀ ਕਿ ਮਾਂ ਨੂੰ ਧੀ ਤੋਂ ਮਿਲਣ ਤੋਂ ਰੋਕਿਆ ਜਾਵੇ, ਇੱਕ ਪਿਓ ਨੂੰ ਆਪਣੀ ਧੀ ਮਿਲਣ ਤੋਂ ਰੋਕਿਆ ਜਾਵੇ? ਮੈਂ ਅ, ਸਰਕਾਰਾਂ ਦੇ ਅੱਗੇ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਸ ਭੈਣ ਦੇ ਮਾਂ-ਬਾਪ ਨੂੰ ਤੇ ਭੈਣ ਭਰਾ ਨੂੰ ਜਿਹੜਾ ਵਾ ਉਹ ਵੀਜ਼ਾ ਜ਼ਰੂਰ ਮਿਲਣਾ ਚਾਹੀਦਾ ਹੈ ਜੀ, ਜ਼ਰੂਰ ਬਰ ਜ਼ਰੂਰ ਮਿਲਣਾ ਚਾਹੀਦਾ।
ਲੋਕਾਂ ਦੇ ਨਾਨਕੇ ਆਂਦੇ, ਮੇਰੇ ਬੱਚੇ ਇੰਨਾ ਘਰ ਆਣ ਕੇ ਕਹਿਣਗੇ, ਮੰਮਾ, ਦੂਸਰਿਆਂ ਦੀ ਨਾਨੀ ਆਈ, ਸਾਡੀ ਨਾਨੀ ਨਹੀਂ ਆਈ।
ਸਾਡੀ ਨਾਨੀ ਨਹੀਂ ਆਈ, ਕੀ ਬਾਤ ਹੈ ਜੀ, ਓਏ ਹੋਏ ਹੋਏ।
ਲੋਕਾਂ ਦੇ ਮਾਮੂ ਆਉਂਦੇ ਨੇ, ਸਾਡੇ ਮਾਮੂ ਨਹੀਂ ਆਉਂਦੇ ਹੈਗੇ।
ਹਾਂ।
ਮੇਰੇ ਬੱਚਿਆਂ ਨੂੰ ਇਸ ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਬੇਟਾ, ਕੀ ਨਾਮ ਹੈ ਬੇਟਾ ਤੁਹਾਡਾ?
ਵੀਰੇ, ਗੱਲ ਤੇ ਮੇਰਾ ਨਾਮ ਜਵੇਰੀਆ।
ਇਹ ਦੇਖ ਸਕਦੇ ਹੋ ਜੀ ਛੋਟੇ ਛੋਟੇ ਬੱਚਿਆਂ ਦੇ ਆਂਸੂ। ਇਹ ਆ ਜੀ ਸਾਡੀਆਂ ਜਿਹੜੀਆਂ ਸਰਹੱਦਾਂ ਨੇ। ਇਹ ਦੇਖ ਲਓ, ਇਹ ਛੋਟੇ ਛੋਟੇ ਬੱਚਿਆਂ ਦੇ ਆਂਸੂ ਜਿਹੜੇ ਆ, ਇਹ ਸਾਡੀਆਂ ਸਰਹੱਦਾਂ ਦੀ ਵਜ੍ਹਾ ਨਾਲ ਆ ਰਹੀਆਂ ਨੇ। ਕੀ ਸਾਡੀਆਂ ਸਰਹੱਦਾਂ ਇੰਨੀਆਂ ਸਾਡੇ 'ਚ ਤਾਕਤਵਰ ਹੋ ਗਈਆਂ ਕਿ ਇੱਕ ਬੱਚੇ ਆਪਣੇ ਨਾਨਕਿਆਂ ਨੂੰ ਨਾ ਮਿਲ ਸਕਣ? ਇੱਕ
ਸਰਕਾਰ ਹੀ ਡਾਢੀ ਹੋ ਗਈ ਨਾ, ਸਰਕਾਰ ਨੇ।
ਗਲਤ ਹੈ ਜੀ ਬਿਲਕੁਲ। ਇਹਨਾਂ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਦੇ ਰਿਕੁਐਸਟ ਕਰਦੇ ਆ ਜੀ ਕਿ ਇਹਨਾਂ ਬੱਚਿਆਂ ਦੇ ਨਾਨੀ ਨਾਨਾ ਤੇ ਇਹ ਮਾਮੂ ਤੇ ਇਹਨਾਂ ਦੀ ਮਾਸੀ ਜਿਹੜੀ ਆ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਜਿਹੜਾ ਵੀਜ਼ਾ ਜਿਹੜਾ ਵਾ ਉਹ ਮਿਲਣਾ ਚਾਹੀਦਾ ਹੈ ਜੀ। ਕੀ ਨਾਮ ਹੈ ਬੇਟਾ ਤੁਹਾਡਾ?
My name is Tarannum Shafiq.
ਹੈਂ?
My name is Tarannum Shafiq.
Tarannum, ਠੀਕ ਹੈ ਬੇਟਾ। ਬੇਟਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ?
ਸਰਕਾਰ ਨੂੰ ਸਾਡੀ ਇਹੀ ਰਿਕੁਐਸਟ ਆ ਕਿ ਸਾਡੇ ਨਾਨੀ ਨਾਨਾ, ਮਾਮੂ ਮਾਸੀਆਂ ਨੂੰ ਸਾਡੇ ਨਾਲ ਮਿਲਾਉਣਾ ਚਾਹੋ।
ਹਾਂ।
ਮੈਂ ਉਹ ਨਹੀਂ ਹੋਣਾ ਹੋ ਸਕਦਾ।
ਨਹੀਂ ਆਉਣ ਦਿੰਦੇ।
ਹਾਂਜੀ।
ਓਏ ਹੋਏ ਹੋਏ। ਦੇਖ ਸਕਦੇ ਹੋ ਜੀ, ਇਹ ਨੇ ਜੀ ਸਾਡੀਆਂ ਸਰਹੱਦਾਂ, ਠੀਕ ਆ, ਜਿਹਨੇ ਰਿਸ਼ਤਿਆਂ ਨੂੰ ਪਾੜ ਕੇ ਰੱਖ ਦਿੱਤਾ। ਓਏ ਹੋਏ, ਦੇਸ਼ਾਂ ਨੂੰ ਨਹੀਂ ਵੰਡਿਆ, ਇਹਨਾਂ ਸਰਹੱਦਾਂ ਨੇ ਸਾਡੇ ਦਿਲਾਂ ਨੂੰ ਵੰਡ ਦਿੱਤਾ, ਸਾਡੇ ਰਿਸ਼ਤਿਆਂ ਨੂੰ ਪਾੜ ਕੇ ਰੱਖ ਦਿੱਤਾ।
ਸਰਹੱਦਾਂ।
ਇਹ ਆ ਜੀ ਉਹ ਸਾਡੀਆਂ ਸਰਹੱਦਾਂ।
ਆਸਾ ਹੀ ਧਰਮ ਆਇਆ ਇਹਦਾ।
ਠੀਕ ਹੈ।
ਮੈਂ ਉਹਨਾਂ ਦੀ ਖੁਸ਼ੀ 'ਚ ਨਹੀਂ ਜਾ ਸਕਦੀ ਯਕਦਮ, ਮੈਂ ਉਹਨਾਂ ਦੀ ਗਮੀ 'ਚ ਨਹੀਂ ਯਕਦਮ ਦਾ- ਜਾ ਸਕਦੀ, ਲੇਕਿਨ ਇੰਨਾ ਵੀ ਨਹੀਂ ਸਖਤ ਹੋਣਾ ਚਾਹੀਦਾ ਸਰਕਾਰਾਂ ਨੂੰ। ਦਿਲ ਇਕੁਅਲ ਹੀ ਨੇ, ਸਭ ਦੇ ਬਰਾਬਰ ਹੀ ਨੇ ਦਿਲ।
ਹਾਂਜੀ।
ਹਰ ਇਨਸਾਨ 'ਚ ਇੱਕੋ ਹੀ ਦਿਲ ਹੈ।
ਹਾਂਜੀ।
ਤੇ ਇੰਨੇ ਸਖਤ ਵੀ ਨਹੀਂ ਹੋਣੇ ਚਾਹੀਦੇ ਨਾ ਕਿ ਇੱਕ ਮੈਂ ਹੁਣ- ਮੇਰੀ ਮਦਰ ਇੰਨੀ ਬਿਮਾਰ ਹੈ, ਮੈਂ ਉਹਨਾਂ ਦਾ ਜਾ ਕੇ ਪਤਾ ਨਹੀਂ ਲੈ ਸਕਦੀ ਯਕਦਮ।
ਤੇ ਜਦ ਕਿ ਕਿੰਨਾ ਕੁ ਆ ਇਹ?
ਹਾਂਜੀ, ਅੱਧੇ ਘੰਟੇ ਦਾ।
ਅੱਧੇ ਘੰਟੇ, ਇੱਕ ਜਾਂ ਡੇਢ ਘੰਟੇ ਦਾ ਸਫ਼ਰ ਕਹਿ ਸਕਦੇ ਜ਼ਿਆਦਾ ਤੋਂ ਜ਼ਿਆਦਾ।
ਇੱਕ ਘੰਟੇ ਦਾ ਸਫ਼ਰ ਜੇ ਬਸ। ਹਾਂਜੀ, ਇੰਨਾ ਸਫ਼ਰ ਜੇ, ਹਾਂਜੀ।
ਓਏ ਹੋਏ ਹੋਏ। ਔਰ ਇੱਕ
ਮੇਰੀ- ਮੈਂ ਪਿੱਛੇ ਗਈ, ਮੇਰੀ ਸਿਸਟਰ ਦੀ ਮੈਰਿਜ ਸੀ ਤੇ ਬਾਈ ਨੂੰ, ਇੱਕੀ ਬਾਈ ਨੂੰ ਉਹਦੀ ਮੈਰਿਜ ਸੀ, ਸਤਾਰਾਂ ਨੂੰ ਮੇਰਾ ਐਕਸਟੈਂਸ਼ਨ ਵੀਜ਼ਾ ਨਹੀਂ ਸੀ ਹੈਗਾ।
ਜੀ।
ਮੈਨੂੰ ਇਹਨਾਂ ਨੇ ਇਤਨੀ ਇਜਾਜ਼ਤ, ਦੋ ਦਿਨ ਦੀ ਇਜਾਜ਼ਤ ਨਹੀਂ ਦਿੱਤੀ ਕਿ ਮੈਂ ਆਪਣੀ ਸਿਸਟਰ ਦਾ ਵਿਆਹ ਵੇਖ ਕੇ ਆ ਜਾ, ਤੇ ਮੈਂ ਵਿਆਹ ਤੋਂ ਬਗੈਰ ਹੀ ਵਾਪਸ ਲੌਟੀ।
ਬਸ ਬੇਟਾ ਓਏ, ਬਸ ਮੇਰਾ ਪੁੱਤ, ਬਸ। ਦੇਖ ਸਕਦੇ ਹੋ ਜੀ, ਬੱਚਿਆਂ ਦੇ ਦਰਦ ਨੂੰ ਅਗਰ ਜਿਹੜੇ ਮਾਂ ਪਿਓ ਨੇ ਇਹ ਉਹੀ ਸਮਝ ਸਕਦੇ ਨੇ ਜੀ ਕਿ ਇਹ ਬੱਚੇ ਕਿਸ ਤਰੀਕੇ ਦੇ ਨਾਲ ਇਸ ਦਰਦ ਨੂੰ ਜਿਹੜਾ ਵਾ ਉਹ ਮਹਿਸੂਸ ਕਰ ਰਹੇ ਨੇ ਜੀ। ਅਹ ਤਰੰਨੁਮ ਬੇਟਾ, ਤੁਸੀਂ ਕਿਹੜੀ ਕਲਾਸ ਚ ਪੜ੍ਹ ਰਹੇ ਹੋ?
ਮੈਂ ਸੈਵਨ।
ਸੱਤ ਦੇ ਵਿੱਚ। ਕਿਸ ਤਰ੍ਹਾਂ ਦਾ ਲੱਗ ਰਿਹਾ ਬੇਟਾ ਸਕੂਲ ਦੇ ਵਿੱਚ?
ਹਾਂਜੀ, ਬਹੁਤ ਵਧੀਆ।
ਵਧੀਆ ਲੱਗਦਾ ਬੇਟਾ? ਇੱਧਰ ਨੂੰ ਦੇਖ ਕੇ ਗੱਲ ਕਰੋ ਬੇਟਾ। ਹਾਂ, ਤੇ ਕੋਈ ਸਕੂਲ 'ਚ ਕੋਈ ਦਿੱਕਤ, ਕੋਈ ਪਰੇਸ਼ਾਨੀ ਆਂਦੀ ਤੁਹਾਨੂੰ?
ਨਹੀਂ।
ਕੋਈ ਨਹੀਂ। ਤੁਹਾਡੇ ਫਰੈਂਡ, ਮੈਨੂੰ ਆਪਣੇ ਫਰੈਂਡ ਜਿਹੜੀਆਂ ਵਾ ਤੁਹਾਡੀਆਂ, ਉਹਨਾਂ ਦੇ ਨਾਮ ਦੱਸੋ, ਕਿਹੜੀਆਂ ਕਿਹੜੀਆਂ ਨੇ?
ਫਰੈਂਡ ਇੱਕ ਅ, ਦੋ ਸਿੱਖ ਧਰਮ ਤੋਂ ਬਿਲੋਂਗ ਕਰਦੀਆਂ, ਸਿਮਰਨ ਐਂਡ ਸਹਿਜ।
ਹਾਂ। ਅੱਛਾ।
ਇੱਕ ਹਿੰਦੂ ਧਰਮ ਤੋਂ ਬਿਲੋਂਗ ਕਰਦੀ, ਤਮੰਨਾ ਨਾਮ ਹੈ ਉਹਦਾ।
ਬੇਟਾ, ਤੁਹਾਨੂੰ ਕੁਝ ਲੱਗਦਾ ਹੈ ਕਿ ਇੱਥੇ ਕੋਈ ਧਰਮ ਦਾ ਜਾਂ ਕੋਈ ਐਦਾਂ ਦਾ ਕੋਈ ਮਸਲਾ ਹੈਗਾ?
ਨਹੀਂ।
ਕਦੀ ਮਹਿਸੂਸ ਹੋਇਆ?
ਨਹੀਂ।
ਕਦੀ ਕੋਈ ਗੱਲ ਐਦਾਂ ਦੀ ਮਹਿਸੂਸ ਹੋਈ ਹੋਵੇ?
ਨਹੀਂ।
ਇਕੱਠੇ ਖੇਲਦੇ ਹੋ?
ਹਾਂਜੀ।
ਇਕੱਠੇ ਬੈਠਦੇ ਹੋ?
ਹਾਂਜੀ।
ਪਿਆਰ ਮੁਹੱਬਤ ਹੈ?
ਹਾਂਜੀ।
ਕੀ ਬਾਤ ਹੈ ਜੀ। ਇਹ ਦੇਖ ਸਕਦੇ ਹੋ ਜੀ ਬੱਚਿਆਂ ਦਾ ਜਿਹੜਾ ਪਿਆਰ। ਬੇਟਾ, ਤੁਹਾਡਾ ਕੀ ਨਾਮ ਹੈ?
My name is Javeria Shafiq.
ਅੱਛਾ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਬੇਟਾ ਤੁਸੀਂ?
ਮੈਂ ਸਿਕਸਥ ਚ।
ਛੇ ਦੇ ਵਿੱਚ।
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਬੇਟਾ ਤੁਹਾਨੂੰ?
ਬਹੁਤ ਵਧੀਆ।
ਵਧੀਆ?
ਹਾਂਜੀ।
ਕਦੀ ਕੋਈ ਦਿੱਕਤ ਆਈ ਹੋਵੇ ਕਦੀ?
ਨਹੀਂ।
ਤੇ ਤੁਹਾਡੀ ਫਰੈਂਡਸ ਜਿਹੜੀਆਂ ਨੇ, ਉਹ ਕਿਹੜੇ ਕਿਹੜੇ ਧਰਮ ਦੇ ਨਾਲ ਬਿਲੋਂਗ ਕਰਦੇ ਬੇਟਾ?
ਉਹ ਦੋਵੇਂ ਹੀ ਸਿੱਖ ਧਰਮ ਨਾਲ ਹੀ ਬਿਲੋਂਗ ਕਰਦੀਆਂ ਨੇ।
ਸਿੱਖ ਧਰਮ ਨਾਲ ਬਿਲੋਂਗ ਕਰਦੀਆਂ।
ਹਾਂਜੀ।
ਅੱਛਾ, ਤੇ ਇਕੱਠੇ ਖੇਲਦੇ ਹੋ ਤੁਸੀਂ?
ਹਾਂਜੀ।
ਇਕੱਠੇ ਪੜ੍ਹਦੇ ਹੋ?
ਹਾਂਜੀ।
ਕੀ ਬਾਤ ਹੈ ਜੀ।
ਮੈਂ ਵੀ ਨਾਸਰ ਭਾਈ ਦੇ
ਹਾਂਜੀ ਹਾਂਜੀ ਨਾਸਰ ਢਿੱਲੋਂ ਜੀ, ਪਾਕਿਸਤਾਨ ਤੋਂ।
ਜੀ, ਮੈਂ ਵੀ ਨਾਸਰ ਢਿੱਲੋਂ ਦੀ ਬਹੁਤ ਵੀਡੀਓਜ਼ ਦੇਖਦੀ ਹਾਂ ਤੇ ਮੈਂ ਉਹਨਾਂ ਨੂੰ ਬਹੁਤ ਲਾਈਕ ਕਰਦੀ ਹਾਂ। ਤੇ ਇੱਕ ਭਾਈ ਹੈ ਉਸਾਮਾ ਭਾਈ ਚਿਸ਼ਤੀਆਂ ਮੰਡੀ ਤੋਂ, ਉਹ ਵੀ ਉਹਨਾਂ ਦੇ ਨਾਲ ਹੀ ਫਰੈਂਡ ਹੀ ਨੇ।
ਹਾਂਜੀ।
ਉਹਨਾਂ ਦੀ ਮੈਂ ਵੀਡੀਓਜ਼ ਬਹੁਤ ਦੇਖਦੀ ਤੇ ਮੈਂ ਬਹੁਤ ਮੈਸੇਜ ਵੀ ਪਾਉਂਦੀ ਹਾਂ ਇਹਨਾਂ ਨੂੰ, ਸ਼ਾਇਦ ਇਹ ਦੇਖਦੇ ਨੇ ਜਾਂ ਨਹੀਂ ਕਮੈਂਟ, ਲੇਕਿਨ ਮੈਂ ਇਹਨਾਂ ਅੱਗੇ ਇਹੀ ਰਿਕਵੈਸਟ ਕਰਦੀ ਕਿ ਭਾਈ, ਤੁਸੀਂ ਦੂਸਰਾ ਨਾਲ ਮਿਲਾਪ ਕਰਦੇ ਜੇ, ਉਹਨਾਂ ਦਾ ਮਿਲਾਉਣ ਦਾ ਉਪਰਾਲਾ ਕਰਦੇ, ਤੇ ਮੇਰੇ ਵੀ ਪੇਕੇ ਮਿਲਾਓ ਨਾ।
ਕੀ ਬਾਤ ਹੈ ਜੀ।
ਤੇ ਆ ਜਿਹੜੇ ਭਾਈ ਸਿੱਧੂ, ਮੈਂ ਤੇ ਇਹਨਾਂ ਦੇ ਅੱਗੇ ਇਹੀ ਰਿਕਵੈਸਟ ਕਰਦੀ ਕਿ ਭਾਈ, ਹੁਣ ਤੁਸੀਂ ਮਿਲ ਕੇ ਸਾਰੇ ਉਪਰਾਲਾ ਕਰੀਏ ਆਪਾਂ ਤੇ ਮੇਰੇ ਪੇਕੇ ਵੀ ਇੱਥੇ ਆਣ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੀ ਬੇਟੀ ਕਿਸ ਤਰ੍ਹਾਂ ਰਹਿ ਰਹੀ ਹੈ।
ਬਿਲਕੁਲ ਜੀ, ਅਸੀਂ ਆਪਣੀ ਭੈਣ ਵਾਸਤੇ ਪੂਰਾ ਉਪਰਾਲਾ ਕਰਾਂਗੇ ਜੀ, ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਦਿਨ ਜ਼ਰੂਰ ਆਏਗਾ। ਅਸੀਂ ਵਾਅਦਾ ਕਰਦੇ ਹਾਂ ਕਿ ਜਿਸ ਦਿਨ ਤੁਹਾਡੇ ਮੰਮੀ ਪਾਪਾ ਜਿਹੜੇ ਆ ਉਹ ਇਸੇ ਜਗ੍ਹਾ ਤੇ ਬੈਠੇ ਹੋਣਗੇ ਤੇ ਇੱਥੇ ਹੀ ਬੈਠ ਕੇ ਉਹਨਾਂ ਦੀ ਮੈਂ ਇੰਟਰਵਿਊ ਕਰਾਂਗਾ ਜੀ।
ਇਨਸ਼ਾਅੱਲਾ ਕਰਾਂਗੇ।
ਬਿਲਕੁਲ।
ਮੇਰੀ ਤੇ ਇਹੀ ਖਾਸ ਰਿਕਵੈਸਟ ਇਹੀ ਹੈ ਸਰਕਾਰਾਂ ਅੱਗੇ ਵੀ, ਨਾਸਰ ਭਾਈ ਅੱਗੇ ਵੀ ਤੇ ਭਾਈ ਸਿੱਧੂ ਅੱਗੇ ਵੀ ਕਿ ਆਪਾਂ ਇਹ ਮੈਸੇਜ ਪਹੁੰਚਾਈਏ ਤੇ ਸਰਕਾਰਾਂ ਦਾ ਸ਼ਾਇਦ ਅੱਲਾਹ ਤਾਲਾ ਇਹਨਾਂ ਦੇ ਦਿਲ ਰਹਿਮ ਕਰੇ, ਮੋਮ ਕਰੇ, ਚਲੋ ਮੇਰੇ ਵੀ ਪੇਕੇ ਆਣ ਜਾਣ, ਮੈਨੂੰ ਵੀ ਪਤਾ ਲੱਗੇ ਕਿ ਮੇਰਾ ਪਰਿਵਾਰ ਇੱਥੇ ਆਇਆ ਹੈ।
ਹਾਂ। ਬਿਲਕੁਲ ਜੀ ਬਿਲਕੁਲ, ਅਸੀਂ ਹਰ ਤਰੀਕੇ ਦੇ ਨਾਲ ਕੋਸ਼ਿਸ਼ ਕਰਾਂਗੇ ਭੈਣ ਜੀ ਕਿ ਉਹ ਪਰਿਵਾਰ ਜਿਹੜਾ ਉਹ ਇੱਥੇ ਆਵੇ।
ਮੈਂ ਸਪੈਸ਼ਲ ਰਿਕੁਐਸਟ ਕਰਦੀ ਹਾਂ, ਪਲੀਜ਼ ਭਾਈ, ਦੋਨੋਂ ਬ੍ਰਦਰ ਮੇਰੇ ਬਣ ਕੇ ਤੇ ਇਹ ਉਪਰਾਲਾ ਕਰਕੇ ਮੇਰੇ ਮਾਂ-ਬਾਪ ਮੈਨੂੰ ਮਿਲਾਓ।
ਕਿਆ ਬਾਤ ਹੈ ਜੀ।
ਮੈਂ ਜਾਣੀ ਉਹ ਅਲੱਗ ਖੁਸ਼ੀ ਹੈ, ਲੇਕਿਨ ਜਿਹੜੀ ਉਹਨਾਂ ਦੀ ਇੱਧਰ ਆਣੀ ਉਹ ਅਲੱਗ ਖੁਸ਼ੀ ਹੈ।
ਹਾਂ। ਬਿਲਕੁਲ, ਹਰ ਮਾਂ-ਬਾਪ ਦੀ ਇਹ ਚਾਹਤ ਹੁੰਦੀ ਹੈ ਕਿ ਉਹ ਆਪਣੀ ਧੀ ਦੇ ਘਰ ਜਾਣ, ਉਹ ਆਪਣੀ ਧੀ ਦੇ ਘਰ ਜਾ ਕੇ ਦੇਖਣ ਕਿ ਸਾਡੀ ਧੀ ਕਿਸ ਤਰੀਕੇ ਨਾਲ ਰਹਿ ਰਹੀ ਹੈ।
ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਲੇਕਿਨ ਮੈਨੂੰ ਆਹ ਕਮੀ ਮਹਿਸੂਸ ਹੁੰਦੀ ਹੈ।
ਹਾਂ ਬੇ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਜੀ, ਭੈਣ ਸਾਡੀ ਬਹੁਤ ਖੁਸ਼ ਹੈ।
ਬਸ।
ਅਸੀਂ ਖੁਦ ਆ ਕੇ ਦੇਖਿਆ ਜੀ, ਅਹ ਖੇਤੀਬਾੜੀ ਕਰ ਰਹੇ ਨੇ, ਆਪਣੀ ਖੁਦ ਦੀ ਜ਼ਮੀਨ ਵੀ ਹੈ।
ਮੈਨੂੰ ਹਸਬੈਂਡ ਵੱਲੋਂ ਕੋਈ ਸ਼ਿਕਾਇਤ ਨਹੀਂ, ਮੈਨੂੰ ਬੱਚਿਆਂ ਵੱਲੋਂ ਕੋਈ ਸ਼ਿਕਾਇਤ ਨਹੀਂ, ਮੈਨੂੰ ਆਂਢੀ ਗੁਆਂਢੀ ਵੱਲੋਂ ਕੋਈ ਖੁਆ- ਸ਼ਿਕਾਇਤ ਨਹੀਂ।
ਠੇਕੇ
ਮੇਰੇ ਸਾਰੇ ਬਹੁਤ ਇੱਜ਼ਤ ਕਰਦੇ ਨੇ, ਬਹੁਤ ਚਾਅ ਕਰਦੇ ਨੇ, ਬਹੁਤ ਰੀਝ ਕਰਦੇ ਨੇ।
ਕਿਆ ਬਾਤ ਹੈ ਜੀ।
ਹਾਂਜੀ, ਕਿਸੇ ਧਰਮ ਨਾਲ ਕੋਈ ਸਾਡਾ ਲੈਣ ਦੇਣ ਨਹੀਂ।
ਹਾਂ।
ਅਸੀਂ ਹਿੰਦੂਆਂ 'ਚ ਬੈਠ ਕੇ ਉਹਨਾਂ ਦੀ ਮੈਰਿਜ 'ਚ ਜਾਂਦੇ ਆ, ਉਹਨਾਂ ਦੇ ਮਤਲਬ ਹਰ ਚੀਜ਼ ਤੇ ਜਾਂਦੇ, ਫੰਕਸ਼ਨ ਉਹ ਸਾਡੇ ਘਰੇ ਵੀ ਆਉਂਦੇ ਨੇ।
ਤੁਹਾਡੇ ਕੋਲ ਵੀ ਆਉਂਦੇ ਨੇ? ਅੱਛਾ।
ਹਾਂਜੀ।
ਤੇ ਸਿੱਖ ਵੀ ਇਸੇ ਤਰ੍ਹਾਂ ਹੀ?
ਖਾਂਦੇ ਆ, ਬਹਿੰਦੇ ਆ, ਹਰ ਚੀਜ਼। ਹਾਂਜੀ, ਕੋਈ ਕਿਸੇ ਵਾਸਤੇ ਕੋਈ ਨਹੀਂ ਕਹਿੰਦਾ ਕਿ ਇਹਨੇ ਕਿਆ ਕੀਤਾ ਨਾ, ਇਹ ਗੱਲਾਂ ਹੈਗੀਆਂ ਹੀ ਨਹੀਂ ਗੀਆਂ।
ਹਾਂ।
ਜੋ ਅਸਲੀਅਤ ਹੈ ਨਾ, ਮੈਂ ਉਹੀ ਦੱਸ ਰਹੀ ਹਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਆਪਣੀ ਆਦਤ ਨਹੀਂ ਹੈ ਬਾਈ ਝੂਠ ਬੋਲਣੀ ਤੇ ਨਾ ਸਫਾਈ ਦੇਣੀ। ਜੋ ਰੀਅਲਿਟੀ ਹੈ ਨਾ, ਉਹੀ ਦੱਸਣੀ ਚਾਹੀਦੀ।
ਦੇਖੋ ਜੀ, ਸਾਡੇ ਅਗਰ ਪੰਜਾਬ ਦੀ ਗੱਲ ਕਰਦੇ ਹਾਂ ਤੇ ਅਗਰ ਸਿੱਖ ਧਰਮ ਦੀ ਗੱਲ ਕਰਦੇ ਹਾਂ ਤੇ ਸਿੱਖ ਧਰਮ ਦਾ ਇਹ ਮੈਸੇਜ ਹੈ ਜੀ, ਸਭ ਮੇ ਜੋਤ ਜੋਤ ਹੈ ਸੋਏ, ਤਿਸ ਕਾ ਚਾਨਣ ਸਭ ਮੇ ਚਾਨਣ ਹੋਏ।
ਹਾਂਜੀ।
ਤੇ ਜਦ ਸਾਡਾ ਸਿੱਖ ਧਰਮ, ਸਾਡੀ ਗੁਰਬਾਣੀ ਸਾਨੂੰ ਇਹ ਅ, ਕਹਿ ਰਹੀ ਹੈ ਕਿ ਸਾਰਿਆਂ 'ਚ ਜੋਤ ਉਸ ਪ੍ਰਮਾਤਮਾ ਦੀ ਹੈ, ਉਸੇ ਅੱਲਾਹ ਤਾਲਾ ਦੀ ਹੈ, ਉਸੇ ਵਾਹਿਗੁਰੂ ਦੀ ਹੈ, ਤੇ ਫਿਰ ਕੌਣ ਬੇਗਾਨਾ?
ਹਾਂਜੀ। ਜੀ। ਕੌਣ ਬਣ ਹਾਂਜੀ।
ਬੇਗਾਨਾ ਕੌਣ ਇੱਥੇ? ਕੋਈ ਬੇਗਾਨਾ ਨਹੀਂ ਹੈ ਜੀ।
ਲੇਕਿਨ ਇਹ- ਲੇਕਿਨ ਇਹ ਜੇ ਕਿ ਆਪਾਂ ਤੇ ਇੱਕ ਇੱਕ, ਅ, ਵੱਖਰੇ ਤਰੀਕੇ ਨਾਲ ਨਾਮ ਲੈ ਲੈਂਦੇ, ਨਾਮ ਤੇ ਉਸਦਾ ਹੀ ਲੈਂਦੇ ਆ ਨਾ।
ਉਸੇ ਦਾ ਹੀ ਲੈ ਰਹੇ ਜੀ ਸਾਰੇ।
ਕੋਈ ਵਾਹਿਗੁਰੂ ਲੈ ਲੈਂਦਾ ਵੇ, ਕੋਈ ਅੱਲਾ ਕਹਿੰਦਾ ਹੈ, ਕੋਈ ਰਾਮ ਰਾਮ ਕਹਿੰਦਾ, ਨਾਮ ਤੇ ਉਸ ਚੀਜ਼ ਉਹਦਾ ਹੀ ਲੈਂਦੇ ਨਾ ਜਿਸਨੇ ਪੈਦਾ ਕੀਤਾ ਹੈ, ਜਿਸ ਦੇ ਹੱਥ ਸਾਡੀ ਜਾਨ ਹੈ।
ਉਸੇ ਦਾ ਹੀ ਹੈ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਠੀਕ ਠੀਕ ਹੈ। ਠੀਕ ਹੈ।
ਲੇਕਿਨ ਇਹ ਤੇ ਅਸੀਂ ਜ਼ਾਤਾਂ ਪਾਤਾਂ ਤਾਂ ਖੁਦ ਬਣਾਈਆਂ ਨੇ।
ਹਾਂ।
ਉਹਨੇ ਤਾਂ ਕੁੰਨ ਕਹਿ ਕੇ ਇੱਕੋ ਦਿਨ ਹੀ ਖਲਕੇ ਹੋਏ ਸਾਰੇ।
ਕਿਆ ਬਾਤ ਹੈ ਜੀ, ਬੇਸ਼ੱਕ ਬੇਸ਼ੱਕ ਜੀ, ਬੇਸ਼ੱਕ।
ਲੇਕਿਨ ਮੈਂ ਇਹ ਬੇਨਤੀ ਕਰਦੀ ਹਾਂ ਬਹੁਤ ਹੱਥ ਜੋੜ ਕੇ, ਨਾਸਰ ਢਿੱਲੋਂ ਭਾਈ, ਮੇਰੀ ਇਹ ਰਿਕਵੈਸਟ ਸੁਣੋ।
ਕਿਆ ਬਾਤ ਹੈ ਜੀ।
ਹਾਂਜੀ, ਵਿਛੜੇ ਪਰਿਵਾਰ ਤੁਸਾਂ ਮਿਲਾਨੇ ਨੇ, ਮਾਲਕ ਦੀ ਮਿਹਰ ਹੋਏਗੀ, ਅੱਲਾ ਸ਼ਾ- ਇਨਸ਼ਾਅੱਲਾ ਅੱਲਾ ਕਰਮ ਕਰੇਗਾ, ਜ਼ਰੂਰ ਮਿਲਣਗੇ ਸਾਰੇ।
ਢਿੱਲੋਂ ਸਾਹਿਬ, ਆਪਣੀ ਭੈਣ ਦੀ ਗੱਲ ਨੂੰ ਜ਼ਰੂਰ ਧਿਆਨ ਨਾਲ ਸੁਣਿਓ ਭਾਈ। ਇਹ ਦੇਖ ਲਓ, ਤੁਹਾਡੀ ਭੈਣ ਤੁਹਾਡੇ ਅਗਾੜੀ ਕੀ ਆਵਾਜ਼ਾਂ ਦੇ ਰਹੀ ਹੈ।
ਰੋਜ਼ੇ ਰੱਖਦੀ ਆ, ਨਮਾਜ਼ ਸਬਕ ਪੜ੍ਹਦੀ ਜੇ।
ਅੱਛਾ।
ਹਾਂ, ਸਾਰੇ ਆਉਂਦੇ ਨੇ। ਕਦੀ ਨਹੀਂ ਮੈਨੂੰ ਕਿਸੇ ਨੇ ਪੁੱਛਿਆ ਕਿ ਤੂੰ ਕਿਉਂ ਪੜ੍ਹਦੀ ਏ, ਕਿਉਂ ਰੋਜ਼ੇ ਰੱਖਦੀ ਏ। ਮੇਰੀ ਮਸਜਿਦ 'ਚ ਅਜ਼ਾਨ ਨਹੀਂ ਸੀ ਹੁੰਦੀ, ਹੁਣ ਇਨਸ਼ਾਅੱਲਾ ਅੱਲਾ ਦੇ ਹੁਕਮ ਦੇ ਨਾਲ ਹੁਣ ਮੇਰੀ ਮਸਜਿਦ 'ਚ ਪੰਜ ਟਾਈਮ ਅਜ਼ਾਨ ਹੁੰਦੀ ਏ।
ਕਿਆ ਬਾਤ ਹੈ ਜੀ।
ਤੇ ਸਾਰੇ, ਇਹ ਨਹੀਂ ਹੈ ਸਿੱਖ ਬਾਹਮਣ, ਸਾਰੇ ਕਹਿਣਗੇ ਕਿ ਤੁਹਾਡੇ ਇੰਨੇ ਟਾਈਮ ਨੂੰ ਆਵਾਜ਼ ਆਈ ਏ। ਤੇ ਬਹੁਤ ਲੋਕੀ ਪਸੰਦ ਕਰਦੇ ਨੇ, ਬਹੁਤ ਲਾਈਕ ਕਰਦੇ ਨੇ।
ਵਾਹ ਜੀ ਵਾਹ।
ਹੁਣ ਤੇ ਮੇਰੀ ਮਸਜਿਦ ਬਹੁਤ ਆਬਾਦ ਏ, ਸੱਤਰ ਪਚੱਤਰ ਹੋ ਜਾਂਦੇ ਜੇ ਨਮਾਜ਼ ਤੇ ਇਕੱਠੇ।
ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ ਕਿ ਲਹਿੰਦੇ ਪੰਜਾਬ ਦੀ, ਲਾਹੌਰ ਦੀ ਮੁਸਲਮਾਨ ਕੁੜੀ, ਉਹਦੀ ਸ਼ਾਦੀ ਕਿਹਦੇ ਨਾਲ ਹੋਈ ਏ? ਇੱਕ ਸਿੱਖ ਨੌਜਵਾਨ ਨਾਲ, ਚੜ੍ਹਦੇ ਪੰਜਾਬ ਦੇ ਵਿੱਚ।
ਤੇ ਉਹਨੇ ਕਿਹਾ, ਮੈਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਕਹਿੰਦੇ ਰੱਬ ਦਾ ਦਿੱਤਾ ਸਭ ਕੁਝ ਏ। ਮੇਰੇ ਮਜ਼ਹਬ ਤੋਂ ਵੀ ਇੱਥੇ ਪੂਰੀ ਇਜਾਜ਼ਤ ਦਿੱਤੀ ਏ, ਮੈਂ ਰੋਜ਼ੇ ਵੀ ਰੱਖਨੀ ਆਂ, ਮੈਂ ਨਮਾਜ਼ ਵੀ ਪੜ੍ਹਨੀ ਆਂ, ਮੈਂ ਮਸਜਿਦ ਵੀ ਬਣਾਈ ਏ। ਦੇਖੋ, ਇੰਨੀ ਆਜ਼ਾਦੀ ਮਿਲੀ ਏ ਚੜ੍ਹਦੇ ਪੰਜਾਬ ਦੇ ਵਿੱਚ ਵੀ, ਇੱਕ ਸਿੱਖ ਸਰਦਾਰ ਨਾਲ ਸ਼ਾਦੀ ਕਰਨ ਦੇ ਬਾਅਦ ਵੀ। ਇਹ ਸਰਹੱਦਾਂ ਬਣਨ ਤੋਂ ਬਾਅਦ ਇਹਨਾਂ ਨੇ ਜ਼ਮੀਨਾਂ ਤੇ ਵੰਡ ਲਈਆਂ, ਪਰ ਸਾਡੇ ਦਿਲ ਨਾ ਵੰਡ ਸਕੇ, ਸਾਡੀਆਂ ਮੁਹੱਬਤਾਂ, ਸਾਡੇ ਪਿਆਰ, ਸਾਡੇ ਖਲੂਸ ਨਾ ਵੰਡ ਸਕੇ। ਤੇ ਅੱਜ ਦੇਖੋ ਕਿੰਨੇ ਮੁਸ਼ਕਲ ਹਾਲਾਤ ਬਣੇ ਨੇ ਕਿ ਵੀਜ਼ੇ ਰੱਦ ਕਰ ਦਿੱਤੇ ਜਾਂਦੇ ਨੇ। ਦੋ ਪਾਸੀ ਜਾਣ ਵਾਲੇ, ਪਿਆਰ ਕਰਨ ਵਾਲੇ, ਰਹਿਣ ਵਾਲੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਤਕਲੀਫ ਦਿੱਤੀ ਜਾ ਰਹੀ ਹੈ। ਅੱਜ ਕਈ ਕੁੜੀਆਂ ਜਿਹੜੀਆਂ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਸ਼ਾਦੀ ਕਰਕੇ ਗਈਆਂ ਨੇ, ਅੱਜ ਉਹ ਪਾਕਿਸਤਾਨ ਵਾਪਸ ਆ ਰਹੀਆਂ ਨੇ। ਤੇ ਜਿਨ੍ਹਾਂ ਦੀ ਸ਼ਾਦੀ ਚੜ੍ਹਦੇ ਪੰਜਾਬ ਤੋਂ ਜਾਂ ਹਿੰਦੁਸਤਾਨ ਤੋਂ ਕੁੜੀਆਂ ਨੇ ਲਹਿੰਦੇ ਪੰਜਾਬ ਜਾਂ ਪਾਕਿਸਤਾਨ 'ਚ ਕੀਤੀ ਸੀ, ਅੱਜ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ। ਸਭ ਤੋਂ ਵੱਡੀ ਜ਼ਾਲਮ ਹਕੂਮਤ ਉਹ ਹੀ ਏ ਜਿਹੜੀ ਦੋ ਪਿਆਰ ਕਰਨ ਵਾਲਿਆਂ ਨੂੰ ਅੱਜ ਵੱਖ ਕਰ ਰਹੀ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।